ਚਾਚਾ ਲੈ ਸੁੱਤਾ ਪਿਆ ਹੈਗਾ, ਦੱਸ।
ਹਾਂ ਭਾਈ।
ਤੈਨੂੰ ਦੁਪਹਿਰੇ ਕਿੱਥੋਂ ਨੀਂਦ ਆ ਗਈ? ਉਰੇ ਸਾਡੀਆਂ ਨੀਂਦਾਂ ਉੱਡੀਆਂ ਪਈਆਂ ਨੇਗੀਆਂ।
ਨੀਂਦ ਕਾਹਨੂੰ, ਉਹ ਕਹਿੰਦੇ ਪੱਖੇ ਜ਼ਿਆਦੇ ਚੱਲਦੇ ਨੇ, ਇਨਵਰਟਰ ਜਿਹਾ ਟੀ ਟੀ ਕਰਨ ਲੱਗ ਜਾਂਦਾ, ਮੈਂ ਤਾਂ ਆ ਕੇ ਪੈ ਗਿਆ, ਲਾਈਟ ਵਗ ਗਈ ਸੀ।
ਮੇਰੀ ਗੱਲ ਸੁਣ ਚਾਚਾ।
ਹੈਂ।
ਤੂੰ ਹੀ ਕਰ ਸਕਦਾ ਇਹ ਕੰਮ, ਸਾਥੋਂ ਨਹੀਂ ਹੁੰਦਾ, ਸਾਡੇ ਤਾਂ ਹੱਥ ਖੜੇ ਹੋ ਗਏ।
ਹਾਂ ਚਾਚਾ, ਹੋਰ ਕਰ ਦੇ।
ਮੇਰੇ ਨਾਲ ਲੜੂਗਾ, ਮੈਂ ਕਹਿਣਾ ਵਾਧਾ ਵੱਧ ਜੂਗਾ। ਮੈਂ ਤਾਂ ਮਸਾਂ।
ਲੜਨਾ ਤਾਂ ਹੈ ਹੀ ਨਹੀਂ, ਸਕੀਮ ਪੂਰੀ ਤਕੜੀ ਬਣਾ ਕੇ ਆਏ ਹਾਂ ਅਸੀਂ।
ਕੀ ਮੈਂ ਇੱਕ ਉਹ ਦੱਸੂਗੀ, ਪ੍ਰੀਤ ਦੱਸੂਗੀ।
ਕਿਵੇਂ?
ਮੇਰੀ ਗੱਲ ਸੁਣ।
ਹੈਂ।
ਡੈਡੀ ਊਂ ਤਾਂ ਆਉਂਦਾ ਨਹੀਂ ਕਾਬੂ ਚ ਆਪਣੀ।
ਹੈਂ।
ਡੈਡੀ ਤੈਨੂੰ ਪਤਾ ਹੈ, ਉਹਨੂੰ ਬੰਦਾ ਚਾਹੇ ਵਡਿਆ ਕੇ ਮਿੱਠੀਆਂ ਮਾਰ ਕੇ ਕਿੱਧਰ ਮਰਜ਼ੀ ਕਰ ਲੇ।
ਹਾਂ।
ਠੀਕ ਹੈ, ਤੂੰ ਡੈਡੀ ਸਾਹਮਣੇ ਐ ਨਹੀਂ ਸ਼ੋਅ ਕਰਨਾ ਵੀ ਤੂੰ ਸਾਡੇ ਨਾਲ ਹੈ। ਤੂੰ ਸਾਡੀ ਬੁਰਾਈ ਕਰਨੀ ਹੈ ਰੱਜ ਕੇ, ਜਿੰਨੀ ਹੋ ਸਕਦੀ ਹੈ, ਵੀ ਇਹ ਤਾਂ ਐ ਕਰਨ ਨੂੰ ਫਿਰਦੀਆਂ ਨੇ, ਇਹ ਤਾਂ ਭਾਈ ਉਹ ਚੋਂ ਗਹਿਣੇ ਕੱਢਣ ਨੂੰ ਫਿਰਦੀਆਂ ਨੇ, ਚਾਬੀਆਂ ਲੈ ਜਾਣਗੀਆਂ ਇਹ, ਇਹਨਾਂ ਨੇ ਆਪਾਂ ਨੂੰ ਰੋਟੀ ਨਹੀਂ ਦੇਣੀ, ਇਹ ਉਹ, ਐ ਸਾਡੀ ਬੁਰਾਈ ਕਰਕੇ ਫਿਰ ਤੂੰ ਹਾਂ, ਜਮਾ ਖਿਲਾਫ ਕਰਦੀ।
ਪੂਰਾ ਪੂਰਾ ਖਿਲਾਫ ਕਰਦੀ ਸਾਡੇ ਬਸ।
ਫਿਰ ਤੂੰ ਤੋਂ ਬਾਅਦ ਕਹੀਂ ਵੀ ਭਾਈ ਐ ਕਰ, ਤੇਰੇ ਕਮਰੇ 'ਚ ਵੀ ਫਿਰਦੀਆਂ ਰਹਿੰਦੀਆਂ ਨੇ, ਤੇਰੇ ਕੱਪੜੇ ਕੁੱਪੜੇ ਵੀ ਧੋਂਦੀਆਂ ਨੇ।
ਹਾਂ।
ਵੀ ਐ ਕਰ, ਤੂੰ ਚਾਬੀ ਫੜਾ ਦੇ ਮੈਨੂੰ।
ਹਾਂ।
ਚਾਬੀ ਫੜਾ ਦੇ।
ਮੇਰੀ ਚੀਜ਼ ਨੂੰ ਹੱਥ ਨਹੀਂ ਲਾਉਂਦੀਆਂ ਇਹ।
ਗੱਲ ਤਾਂ
ਕਿਤੇ ਜੇ ਕਹਦੇ ਤੇਥੋਂ ਚਾਬੀ ਇਹਨਾਂ ਨੇ ਚੱਕ ਚੁੱਕ ਲਈ, ਸਾਰਾ ਕੁਝ ਕੱਢ ਲੈਣਗੀਆਂ।
ਹੋਰ।
ਹਾਂ,
ਹਾਂ।
ਐਂ ਕਹਿ ਚਾਚਾ
ਗੱਲ ਤਾਂ ਠੀਕ ਹੈ ਭਾਈ।
ਨਾਲੇ ਕਹਿੰਦੇ ਆਪਣੀ ਕੁੜੀ ਨੂੰ ਨਹੀਂ ਵੜਨ ਦੇਣਾ ਇਹਨਾਂ ਨੇ ਫਿਰ।
ਹਾਂ।
ਤੂੰ ਜਾਣ ਦਾ ਨਾਂ ਹੀ ਲੈਂਦੀ ਉਹ ਕੁੜੀ ਜੀ।
ਚੱਲ ਕੋਈ ਨਾ, ਤੂੰ ਐ ਨਹੀਂ ਕਹਿਣਾ ਜਾਣ ਦਾ ਨਾਂ ਨਹੀਂ ਲੈਂਦੀ ਹੈਗੀ।
ਤੁਹਾਡੇ ਲਵੇ ਕਹਿਣਾ।
ਹਾਂ, ਕਿਤੇ ਕਹਿ ਦੇ ਜਾ ਕੇ।
ਜਾਣ ਦਾ ਨਾਮ ਚਾਚਾ ਕਿਉਂ ਲਊਗੀ? ਤੈਨੂੰ ਪਤਾ ਤਾਂ ਹੈਗਾ, ਉਹਨੇ ਤਾਂ ਇੱਕੋ ਚੀਜ਼ ਨਿਸ਼ਾਨਾ ਬਣਾਈ ਹੋਈ ਹੈ, ਗਹਿਣੇ। ਉਹ ਜਦੋਂ ਤੱਕ ਉਹ ਲੈ ਕੇ ਨਹੀਂ ਜਾਂਦੀ ਗਹਿਣੇ, ਉਦੋਂ ਤੱਕ ਜਾਂਦੀ ਨਹੀਂ।
ਹਾਂ, ਬਸ਼ਰਮ ਹੋ ਰਹੀ ਹੈ ਪੂਰੀ।
ਉਹਦੇ ਘਰ ਵਾਲੇ ਨੇ ਕਦੇ ਛੱਡੀ ਦੀ ਇੰਨਾ ਟਾਈਮ?
ਦੇਖ ਲੈ। ਤਾਂ ਹੀ ਛੱਡ ਰੱਖੀ ਹੈ ਵੀ ਗਹਿਣੇ ਲਿਆਊਗੀ।
ਉਹੀ ਤਾਂ ਗੱਲ ਹੈ, ਲਾਲਚ ਵੱਧ ਗਿਆ, ਲਾਲਚ ਵੱਧ ਗਿਆ।
ਲਾਲਚ ਵੱਧ ਗਿਆ ਉਹਦਾ ਪਰੌਣੇ ਦਾ, ਅੱਗੇ ਨਲੇ ਦਾ ਵਧਿਆ ਬੈਠਾ ਹੈ।
ਚਾਚਾ ਤੂੰ ਆਪੇ ਸਿਆਣਾ ਹੈ।
ਤੁਹਾਡਾ ਬਾਪ ਨਹੀਂ ਹਟਦਾ, ਬਾਪ ਨਹੀਂ ਕਹਿੰਦਾ ਨਾ ਹਾ ਬਾਬਾ ਕਹੇ ਕੰਜਰ ਗੁੱਸਾ ਵੀ ਮੇਰਾ ਘਰ ਦਾ ਕੁਛ ਬਣ ਜੂਗਾ, ਇਹ ਕਿਹੜਾ ਕਹਿੰਦਾ ਹੈ?
ਹਾਂ।
ਚੱਲ ਦੂਜਾ ਤਾਂ ਭਾਈ ਹੈ ਹੀ ਨਹੀਂ ਕੰਮ ਧੰਦੇ ਜਾ ਰਿਹਾ।
ਫੇਰ ਕਹਿ ਦਿੰਦੇ ਹੁੰਦੇ ਨੇ ਵੀ ਬਗਾਨੀਆਂ ਨੇ।
ਹਾਂ।
ਫਿਰ ਹੁਣ ਉਸ ਤਾਂ ਬਗਾਨੇ ਲਈ ਕਰਾਂਗੇ ਵੀ ਜੋ ਸਾਡੇ ਨਾਲ ਬਗਾਨੇ ਲਈ ਕਰੀ ਜਾਂਦੇ ਨੇ।
ਕਰਦੇ ਨੇ ਦੇਖ।
ਹੁਣ ਚਾਚਾ ਤੂੰ ਤਾਂ ਸਿਆਣਾ, ਤੈਨੂੰ ਤਾਂ ਪਤਾ ਵੀ ਕਿਹਦਾ ਹੱਕ ਬਣਦਾ।
ਪਤਾ ਹੀ ਆ ਭਾਈ, ਹੁਣ ਉਹੀ ਗੱਲ ਹੈ, ਤੁਸੀਂ ਆਪਦੇ ਪੇਕਿਆਂ ਤੋਂ ਕਿੰਨਾ ਕੁ ਕੁਛ ਲਿਆਏ ਆ ਹੈਂ?
ਕਿੰਨਾ ਕੁ ਲਿਆਉਂਦੇ ਤੇ ਤੇਰੇ ਸਾਹਮਣੇ ਕਿੰਨਾ ਕੁ ਜਾਂਦੇ ਆ ਅਸੀਂ ਦੇਖ ਹਨਾ।
ਹਾਂ, ਉਹ ਤਾਂ ਆਪੋ ਆਪਦੇ ਘਰੇ ਹੁੰਦਾ ਭਾਈ ਵਰਤਣ ਨੂੰ ਸਾਰਾ।
ਉਹੀ ਤਾਂ ਗੱਲ ਹੈ।
ਅਸੀਂ ਤਾਂ ਉਹੀ ਆਪਦੇ ਭਾਬੀਆਂ ਦਾ ਇੰਨਾ ਸੋਚਦੇ ਆ ਵੀ ਸਾਡੀ ਭਾਬੀਆਂ ਦਾ ਵੀ ਸਾਰਾ ਕੁਛ।
ਇਹਨਾਂ ਨੂੰ-
ਨਾ ਚਾਚਾ, ਤੂੰ ਐ ਸੋਚ ਕੇ ਦੇਖ, ਜੇ ਅਸੀਂ ਆਪਦੇ ਪੇਕੇ ਜਾ ਕੇ ਹਾਇਆ ਕੁਛ ਕਰੀਏ, ਸਾਨੂੰ ਰਹਿਣ ਦੇ ਦੇਣਗੇ ਸਾਡੀਆਂ ਭਾਬੀਆਂ?
ਕੋਈ ਨਹੀਂ ਰਹਿਣ ਦਿੰਦਾ।
ਕੱਢ ਦੇਣਗੀਆਂ ਵੀ ਧੱਕੇ ਮਾਰ।
ਇਹ ਤਾਂ ਭਾਈ ਆਪਾਂ ਚੰਗੀਆਂ ਜਿਹੜੀਆਂ ਕੁਛ ਬੋਲਦੀਆਂ ਨਹੀਂ। ਅੱਜ ਕੱਲ ਲਈ ਨੂੰਹਾਂ ਤਾਂ ਬਹੁਤ ਤੇਜ਼ ਨੇ, ਕੁੜੀਆਂ ਦੇ ਘਰੇ ਪੈਰ ਨਹੀਂ ਲੱਗਣ ਦਿੰਦੀਆਂ। ਆਪਾਂ ਕਦੇ ਆਪਦੀ ਨਣਦ ਨੂੰ ਵੱਧ ਘੱਟ ਬੋਲਿਆ? ਕਿੰਨਾ ਪਿਆਰ ਕਰਦੀ ਆ, ਕਿੰਨਾ ਸਤਿਕਾਰ ਕਰਦੀ ਆ।
ਕਾਹਨੂੰ ਬਈ, ਉਹਨੂੰ ਇੱਜ਼ਤ ਕਰਾਉਣੀ ਨਹੀਂ ਆਉਂਦੀ ਹੈਗੀ ਹੈ। ਪਿਆਰ ਤਾਂ ਆਪਾਂ ਉਹਨੂੰ ਬਥੇਰਾ ਕਰਦੀਆਂ, ਪਰ ਉਹਨੂੰ ਲੰਗੜੀ ਨੂੰ ਪਤਾ ਨਹੀਂ ਲੱਗਦਾ ਹੈਗਾ।
ਨਾ ਕੁੜੀਓ ਭਾਈ, ਤੁਸੀਂ ਤਾਂ ਸਿਆਣੀ ਹੋ ਖਰਾ। ਉਹ ਜਿਵੇਂ ਕਹਿੰਦੇ ਨੇ ਸਿਆਣੇ ਭਾਈ, ਕੋਈ ਚੰਗਾ ਪੁੰਨ ਕਰਿਆ, ਕਰਮ ਕਰਿਆ, ਅੱਗੇ ਤਾਂ ਆਉਂਦੀ ਐ, ਤਾਂ ਸਾਨੂੰ ਤੁਸੀਂ ਮਿਲ ਗਈਆਂ ਹੈ, ਜੇ ਕਿਤੇ ਚੰਗਾ ਕੋਈ ਹੋਇਆ ਸੀ।
ਚਾਚਾ, ਇਹ ਵੀ ਤੈਨੂੰ ਇਹ ਲੱਗਦਾ ਵੀ ਅਸੀਂ ਚੰਗੀਆਂ ਹੈ, ਉਹਨਾਂ ਨੂੰ ਨਹੀਂ ਲੱਗਦਾ, ਕਿਸੇ ਨੂੰ ਨਹੀਂ ਲੱਗਦਾ ਉਹਨਾਂ ਨੂੰ ਤਾਂ।
ਉਹਨਾਂ ਦਾ
ਬਈ ਮਾੜੇ ਨੂੰ ਸਾਰੇ ਮਾੜੇ ਦਿਖਦੇ ਹੁੰਦੇ ਨੇ।
ਕੱਲੀ ਕੁੜੀ ਕੁੜੀ ਦਿਸਦੀ ਐ ਭਾਈ ਉਹਨਾਂ ਨੂੰ, ਹੋਰ ਕੁਛ ਨਹੀਂ ਦਿੰਦਾ, ਹੋਰ ਕੁਛ ਨਹੀਂ। ਤੇਰੀ ਮਾਂ ਤਾਂ ਰਹਿੰਦੀ ਹੋਣੀ, ਮੈਂ ਕਿਹਾ ਤੀ ਜੱਸੀ।
ਰਹੂਗੀ, ਉਹ ਤਾਂ ਕਹਿੰਦੀ ਰਹਿ ਜੂਗੀ ਇੱਕ ਦੋ ਦਿਨ।
ਆਹ ਦੇਖ ਲੈ ਚਾਚਾ ਤੂੰ।
ਹਾਂ।
ਤੂੰ ਐ ਦੇਖ ਲੈ ਵੀ ਉਹ ਤਾਂ ਬੇਵਚਾਰੀ ਸਿਆਣੀ ਬਿਆਣੀ ਐ।
ਹਾਂ।
ਉਹਦੀ ਇੱਜ਼ਤ ਵੀ ਨਹੀਂ ਰੱਖੀ, ਵੀ ਉਹਦਾ ਮਾਨ ਤਾਂ ਰੱਖ ਦੋ।
ਦੱਸਦੀ ਦੱਸਦੀ ਦੀ
ਸਾਰਾ ਟੱਬਰ ਗਲ ਪੈ ਗਿਆ ਉਹਦੇ।
ਪਰ ਡੈਡੀ ਬੋਲਦਾ, ਮੈਂ ਤਾਂ ਦਿੰਦਾ ਨਹੀਂ ਹੈਗਾ ਚਾਬੀ ਤੇ, ਕਿਵੇਂ ਬੋਲਦਾ ਸੀ ਉਹਨੂੰ, ਮੈਂ ਨਹੀਂ ਦਿੰਦਾ ਹੈਗਾ ਚਾਬੀ ਚੁੱਬੀ, ਲੈ ਦੱਸ।
ਇਹ ਤਾਂ ਬਾਈ ਤੇਰੀ ਮਾਂ ਨੇ ਸੁਣ ਲਿਆ, ਮੇਰੀ ਮਾਂ ਹੁੰਦੀ ਹੁਣ ਖਲਾਰੇ ਪਾ ਦਿੰਦੀ ਇਹਨਾਂ ਦੇ। ਮੈਂ ਤਾਂ ਉਹੀ ਨਹੀਂ ਬੁਲਾਇਆ, ਮਾਂ ਕਾਹਨੂੰ ਚੱਲ ਲੜਾਈ ਵਧਾਉਣੀ ਐ, ਨਹੀਂ ਮੇਰੀ ਮਾਂ ਤਾਂ ਇਹਨਾਂ ਨੂੰ 1 ਮਿੰਟ ਚ ਕਰ ਜਾਂਦੀ ਸਿੱਧੇ।
ਫਿਰ ਤੂੰ ਲਾ ਦੇ ਭਾਈ ਟੈਲੀਫੋਨ, ਉਹਨੂੰ ਵੀ ਆ ਜੂਗੀ ਹੈ, ਨਾਲੇ ਲੱਗ ਜੂ ਪਤਾ ਭਾਈ ਕਿਹੜੀ ਤੇਜ਼ ਹੈ।
ਤੇਜ਼ ਤਾਂ ਚਾਚਾ ਜੀ ਬਹੁਤ ਹੈਗੀ।
ਹਾਂ।
ਮੈਂ ਤਾਂ ਉਹਨੂੰ ਉਦੋਂ ਬੁਲਾਉਂਗੀ ਜਦੋਂ ਪਾਣੀ ਸਿਰ ਤੋਂ ਲੰਘ ਗਿਆ। ਪਹਿਲਾਂ ਆਪਾਂ ਤਾਂ ਲਾ ਕੇ ਦੇਖ ਲਈਏ ਸਕੀਮਾਂ। ਐਵੇਂ ਰਿਸ਼ਤੇਦਾਰੀਆਂ ਚ ਲੜਾਈਆਂ ਜ਼ਰੂਰੀ ਪਾਉਣੀਆਂ ਨੇ?
ਸਹੀ ਗੱਲ ਹੈ ਚਾਚਾ, ਹੁਣ ਮੇਰੀ ਮਾਂ ਬੈਠੀ ਹੈ, ਫਿਰ ਇਹਦੀ ਮਾਂ ਆ ਜੂਗੀ ਹੈ, ਉਰੇ ਬਾਹਲਾ ਚੱਜੂ ਖਾਨਾ ਪੈ ਜੂਗਾ।
ਤੂੰ ਐ ਦੇਖ ਲੈ।
ਲਾਸਟ ਹਥਿਆਰ ਰੱਖੋਗੇ?
ਹਾਂ, ਲਾਸਟ ਤਿਆਰ ਹੈ ਉਹ ਤਾਂ ਆਪਣਾ।
ਹੋਰ।
ਫਿਰ ਹੁਣ ਫਿਰ ਕਿੱਥੇ ਤੇਰਾ ਪਾਪਾ ਭਾਈ?
ਠੀਕ ਹੈ। ਉਹ ਪਿਆ ਅੰਦਰ। ਤੂੰ ਜਿਵੇਂ ਜਿਵੇਂ ਚਾਚਾ ਕਿਹਾ ਉਵੇਂ ਉਵੇਂ ਗੱਲ ਕਰੀ, ਜਿੰਨੀ ਬੁਰਾਈ ਸਾਡੀ ਹੁੰਦੀ ਹੈ ਉਨੀ ਕਰੀ ਤੂੰ ਉਹਦੇ ਕੋਲ।
ਨਾ ਨਾ, ਐਂ ਤਾਂ ਮੈਂ ਪਹਿਲਾਂ ਵੀ ਕਰੀ ਤੀ ਭਾਈ।
ਹਾਂ।
ਤਾਂ ਹੀ ਫਿਰ ਹੌਲੀ ਹੌਲੀ, ਐਂ ਤਾਂ ਮੇਰਾ ਦਿਮਾਗ ਬਹੁਤ ਹੈ।
ਹਾਂ, ਉਹ ਤਾਂ ਪਤਾ ਹੈ, ਤਾਂ ਹੀ ਤੇਰੇ ਕੋਲੇ ਗੱਲ ਕਰੀ ਐ।
ਹੋਰ ਤਾਂ ਹੀ ਤੇਰੇ ਕੋਲ ਗੱਲ ਕਰੀਏ, ਨਹੀਂ ਅਸੀਂ ਕਿਉਂ ਕਰਦੇ?
ਉਹੀ ਤਾਂ ਗੱਲ ਹੈ ਭਈ, ਮੈਨੂੰ ਕੀ ਮਿਲੂਗਾ, ਐਂ ਮੈਂ ਰਹਿ ਜੂਗਾ ਤੁਹਾਡੇ ਵਾਂਗੂ ਹੈ।
ਹੋਰ।
ਸਾਰੀ ਉਮਰ ਤਾਂ ਮਰ ਗਏ ਕਰਦੇ।
ਅਸੀਂ ਵੀ ਤੇਰਾ ਸੋਚਦੇ ਆਂ ਚਾਚਾ, ਕੱਲੇ ਤੂੰ, ਕਿਸੇ ਨੇ ਨਹੀਂ ਪੁੱਛਣਾ ਤੈਨੂੰ।
ਆਹੋ।
ਹੁਣ ਰੋਟੀ ਦੇਊਗਾ ਭਾਈ, ਐਂ ਕਹਿਣਾ ਜੇ ਤੁਹਾਡੇ ਨਾਲ ਮਿਲ ਕੇ ਰਹਾਂਗੇ ਤਾਂ ਟੁਕੜਾ ਮਿਲੂਗਾ, ਨਹੀਂ।
ਚਾਚਾ ਤਾਂ ਸੋਚਦਾ ਦੇਖੋ ਕਿੰਨਾ।
ਹੈਂ?
ਹਾਂ, ਕਿਉਂ ਨਹੀਂ ਦੇਵਾਂਗੇ ਆਪਾਂ ਰੋਟੀ ਭਾਈ ਫਿਰ?
ਉਹ ਨਹੀਂ ਸੋਚਦੇ ਹੈਗੇ ਜਿਹੜੇ
ਗਾਹਾਂ ਭਾਈ ਮੈਂ ਕੁੜੀ ਕੋਲੇ ਜਾ ਕੇ ਬੈਠੂਗਾ ਭਲਾ।
ਕੁੜੀਆਂ ਨਹੀਂ ਬਿਠਾਉਂਦੀਆਂ ਹੁੰਦੀਆਂ, ਕੁੜੀਆਂ ਤਾਂ ਇੱਕ ਦਿਨ ਖਵਾ ਕੇ ਉਹਦੀ ਕਹਿੰਦੇ ਨੇ ਭਾਈ ਜਾਓ ਆਪਦੇ ਘਰ ਨੂੰ।
ਆਹੋ।
ਉਹੀ ਤਾਂ ਗੱਲ ਹੈ, ਤੁਸੀਂ ਤਾਂ ਚੱਲ ਭਾਈ ਮੇਰੀ ਜਾਇਦਾਦ ਖਾਓਗੇ, ਸੌ ਸੋਚੋਗੇ।
ਹੈਂ? ਐਂ ਕਰ ਚਾਚਾ, ਕਰ ਲੈ ਛੇਤੀ ਛੇਤੀ ਗੱਲ ਜਾ ਕੇ ਫਿਰ।
ਚੱਲ ਮੈਂ ਜਾਂਦਾ।
ਦੱਸ ਦੀ ਫਿਰ ਸਾਨੂੰ ਕੀ ਕਹਿੰਦੇ।
ਦੱਸਦੀ ਆ ਸਾਨੂੰ ਮਾੜਾ ਜਿਹਾ।
ਨਾ ਨਾ, ਕੋਈ ਨਾ, ਕੋਈ ਨਾ।
ਵਧੀਆ ਨਹੀਂ ਜੇ ਬਣ ਜੇ ਗੱਲ ਹਨਾ, ਨਹੀਂ ਜੇ ਗੱਲ ਬਣ ਗਈ ਦੇਖ ਲੈ ਫਿਰ ਤਾਂ।
ਗੱਲ ਤਾਂ ਬਣ ਜੂਗੀ, ਮੈਨੂੰ ਪਤਾ ਹੈ ਚਾਚੇ ਦਾ। ਇਹ ਤਾਂ ਦੋ ਪੰਪ ਮਾਰਨ ਦੀ ਲੋੜ ਹੁੰਦੀ ਹੈ, ਇਹ ਤਾਂ ਭੱਜਿਆ ਜਾਂਦਾ।
ਇਹਨੂੰ ਤਾਂ ਪਹਿਲਾਂ ਵੀ ਚਾਬੀ ਦੇਤੀ ਸੀ ਆਪਾਂ ਨੇ, ਆਪਣੇ ਵਰਗੇ ਨੂੰ ਨਹੀਂ ਦਿੰਦੇ ਹੈਗੇ।
ਹੋਰ।
ਹੈਂ, ਦੇਖੀ ਇਹਨੂੰ ਤਾਂ ਭੱਜ ਕੇ ਚਾਬੀ ਫੜਾਊਗਾ ਡੈਡੀ।
ਨਹੀਂ ਬਸ ਫੜਾ ਦੇ, ਮੈਂ ਤਾਂ ਐਂ ਕਹਿੰਦੀ ਆ।
ਹੋਰ।
ਤੇਰੀ ਵੀ ਮਾਂ ਵਿਚਾਰੀ ਆਹੋ ਘਰੇ ਜਾਂਦੀ ਹੋਊਗੀ।
ਹੋਰ ਨਹੀਂ, ਉਹ ਵੀ ਮੇਰੇ ਪਿੱਛੇ ਦੇਖ ਲੈ ਕਿੰਨੀਆਂ ਗਾਲਾਂ ਖਾਧੀਆਂ, ਨਾਲੇ ਮੇਰੇ ਭਾਈ ਤੋਂ ਗਾਲਾਂ ਖਾਧੀਆਂ, ਨਾਲੇ ਇਹਨਾਂ ਤੋਂ ਗਾਲਾਂ ਖਾਧੀਆਂ ਨੇ। ਕੀ ਲੋੜ ਸੀ ਕੰਜਰਾਂ ਤੋਂ?
ਤੇਰਾ ਭਾਈ ਤਾਂ ਭੈਣੇ ਮੈਂ ਕਹੇਂਗੀ ਹੈ ਨਹੀਂ ਕੰਮ ਦਾ।
ਨਹੀਂ, ਹੈ ਨਹੀਂ ਕੰਮ ਦਾ ਭੈਣੇ।
ਹਾਂ, ਚੱਜ ਦੀ ਗੱਲ ਕਰਨੀ ਇਹੀ ਉਹਨੂੰ।
ਹੋਰ।
ਜੇ ਕਿਤੇ ਤਾੜ ਕੇ ਗੱਲ ਕਰਦਾ ਵੀ ਪ੍ਰਾਹੁਣੇ ਆ, ਤੂੰ ਐਂ ਕਿਉਂ ਕਰਦਾ?
ਹਾਂ।
ਵੀ ਨਾ ਦਿੰਦੇ ਦੇਖ ਕੱਢ ਕੇ ਚਾਬੀ।
ਕਿਤੇ ਉਹਦੀ ਭੈਣ ਦੀ ਮੇਰ ਕਰਾਉਣੀ ਸੀ, ਕਿਤੇ ਕਰਾ ਕੇ ਇਹਨਾਂ ਦੀ ਹੈ। ਦੁੱਖ ਤਾਂ ਮੈਨੂੰ ਵੀ ਹੁੰਦਾ ਹੈ, ਪਰ ਕੀ ਕਰੀਏ ਚੱਲ।
ਦੇਖਦੇ ਆ ਕੀ ਬਣਦਾ ਈ।
ਹੋਰ ਕਰ ਲੂਗਾ ਗੱਲ ਤਾਂ।
ਹੂੰ।
ਪੈ ਗਿਆ ਸੁੱਖੇ ਓਏ?
ਹੋਰ ਯਾਰ, ਪੈ ਗਿਆ ਸੀਗਾ, ਮੈਂ ਕਿਹਾ ਚੱਲ ਆਰਾਮ ਕਰ ਲਈਏ 10 ਮਿੰਟ।
ਬਹੁਤ ਗਰਮੀ ਆ ਮੇਰੇ ਯਾਰ, ਵੱਟ ਕਰ ਰੱਖਿਆ, ਆਉਂਦੀ ਨਹੀਂ ਕਿਸੇ ਪਾਸਿਓਂ।
ਗਰਮੀ ਹੈ ਹੀ ਬਾਹਲੀ ਹੈ।
ਵੀ ਬੌੜ ਜੇ ਕਿਸੇ ਪਾਸਿਓਂ, ਮੈਂ ਤਾਂ ਗੇੜਾ ਮਾਰ ਕੇ ਆਇਆ ਸੀ, ਭਿੱਜ ਗਏ ਮੇਰੇ ਯਾਰ ਖੇਤ ਕਨੀ।
ਤੇ ਜ਼ਰੂਰੀ ਸੀਗਾ ਹੁਣ ਦੁਪਹਿਰੇ ਜਾਣ ਦਾ ਕੋਈ? ਉਹ ਜ਼ਰੂਰੀ ਸੀਗਾ ਵੀ ਜਾਣਾ ਹੀ ਜਾਣਾ?
ਚੱਲ ਲਾਈਟ ਜੀ ਕਹਿੰਦੇ ਦੀ, ਮਹਾ ਮਾੜਾ ਜਿਹਾ ਮਾਰਿਆ ਨੇ ਗੇੜਾ, ਬਦਲਦਾ ਐ ਨੱਕਾ ਨੁੱਕਾ, ਟਾਹਲੀ ਵਾਲੇ ਕਨੀ ਕਰਿਆ ਤੀ ਭਾਈ ਜੂਗਾ, ਮਾ ਦੜੀਆਂ ਜਿਹੀਆਂ ਨੰਗੀਆਂ ਤੀ ਉਹ ਚ।
ਚੱਲ। ਉਹ ਤਾਂ ਚੱਲ ਵਧੀਆ ਕਰਿਆ।
ਦਿਨੇ ਕੀ ਰੌਲਾ ਪਾ ਰੱਖਿਆ ਦੀ? ਮੈਨੂੰ ਤਾਂ ਨਾ ਦਿਨੇ ਅੱਖ ਲੱਗਣ ਦਿੱਤੀ ਮੇਰੇ ਯਾਰ।
ਉਹੀ ਸਿਆਪਾ ਜਿਹੜਾ ਰੋਜ਼ ਦਾ ਹੁੰਦਾਗਾ, ਅਗੇ ਚਾਬੀ ਫੜਾ ਦਿਓ ਸਾਨੂੰ, ਸਾਨੂੰ ਬਣਾ ਦਿਓ ਘਰ ਦੀਆਂ ਮੁਖਤਿਆਰ।
ਉਹ ਤਾਂ ਨਾਲ ਉਹ ਨਹੀਂ ਬੋਲਣ ਲੈਦੀ ਤੀ ਇਹਦੀ ਮਾਂ।
ਉਹ ਤਾਂ ਆਪ ਗਿੱਠ ਮੁੱਠੀ ਸੀ, ਉਹਦੇ ਨਾਲ ਹੀ ਰਲ ਗਈ, ਲੱਗ ਗਈ ਕਰਨ ਤੁਸੀਂ ਚਾਬੀ ਫੜਾਉਣ ਦਾ ਤੁਹਾਡਾ ਹੱਕ ਆਇਆ ਬਹੁ ਆ, ਮੇਰੇ ਨਾਲ ਖਾਸੀ ਹੋ ਗਈ।
ਤੈਂ ਕਹਿੰਦੇ ਕੀ ਲੈਣਾ ਭਾਈ ਸਾਡੇ ਘਰ ਤੋਂ?
ਗੱਲ ਤਾਂ ਉਹੀ ਆ ਵੀ ਤੂੰ ਮੁਖਤਿਆਰੀ ਕਰਨੀ ਆਪਦੇ ਘਰੇ ਜਾ ਕੇ ਕਰ, ਇੱਥੇ ਤੇਰਾ ਕੀ ਹੈਗਾ ਵੀ?
ਹਾਂ, ਕੁੜੀ ਵਹੀ ਹੈ, ਤੂੰ ਚੰਗੀਆਂ ਸਲਾਹਾਂ ਦਿੰਨੀਆਂ ਫਿਰ ਕੁੜੀ ਨੂੰ ਹੈ।
ਅਗੇ ਮੈਂ ਕੁੜੀ ਵਿਆਹੀ ਆ। ਲੈ ਫੜ ਲਾ।
ਬਣੇ ਨੇ ਚਾਬੀਆਂ ਦੇ।
ਹੋਰ ਲਹੂ ਪੀ ਛੱਡਿਆਗਾ। ਇਹ ਤਾਂ ਪਹਿਲਾਂ ਨਹੀਂ ਸੀ ਮਾਣ ਹੈਗੀਆਂ ਕੁੜੀਆਂ ਜੀਆਂ ਤਾਂ, ਹੁਣ ਦੁਬਾਰਾ ਫੇਰ ਅਸਲ ਦੇ ਵਿੱਚ ਨਾ ਉਹ ਕੁੜੀ ਤੇ ਮੱਚਦੀਆਂ ਨੇ ਵੀ ਕਿਉਂ ਨਹੀਂ ਜਾਂਦੀ ਇਹ। ਫਿਰ ਹੁਣ ਬਾਗ ਜੋਗੀ ਭਾਈ, ਅਗਲੇ ਦੀ ਮਾਂ ਮਰੀ ਹੈਗੀ ਤੇ ਇੱਥੇ ਆਉਂਦੀਆਂ ਜਾਂਦੀਆਂ ਵੀ ਆਉਂਦੀਆਂ ਸਹੇਲੀਆਂ ਵੀ ਆਉਣਗੀਆਂ ਉਹਦੇ ਕੋਲੇ, ਚੱਲ ਵੀ ਬਸ ਬਾਗ ਜੂਗੀ ਦੱਸ।
ਘਰ ਹੈ ਭਾਈ ਅਗਲੀ ਦਾ, ਉਹ ਤਾਂ ਜਾਂਦੀ ਨਹੀਂ, ਉਹ ਤਾਂ ਕਦੇ ਇੱਥੇ ਬੈਠੂਗੀ।
ਫਿਰ ਆਹੀ ਕਹਾ ਕੇ ਹਟੀਆਂ, ਆਹੀ ਕਹਾ ਕੇ ਹਟੀਆਂ ਨੇ, ਫਿਰ ਕਿਹੜਾ ਹਟਦੀਆਂ ਸੀ?
ਹਾਂ,
ਅੱਗੇ ਇਸ ਤਾਂ ਰੋਟੀ ਨਹੀਂ ਲਾਉਂਦੇ, ਮੈਂ ਕਿਹਾ ਨਾ ਲਾਓ, ਅੱਗੇ ਕਿਹੜਾ ਤੁਹਾਡੀਆਂ ਗੋਲੀਆਂ ਖਾਣੀਆਂ।
ਨਾ ਲਾਹੋ ਭਾਈ, ਪਿੰਡ ਵਗ ਜਾਓ ਕਹਦੇ ਆਪਦੇ, ਸਾਨੂੰ ਤਾਂ ਲੋੜ ਨਹੀਂ, ਅਸੀਂ ਕੀ ਰੋਟੀ ਬਿਨਾਂ, ਪਹਿਲਾਂ ਕਿਹੜਾ ਰੋਟੀ ਬਿਨਾਂ ਬੈਠੇ ਦੀ ਜਿੱਦੇ ਆਈਆਂ ਨਹੀਂ ਤੁਸੀਂ।
ਹੋਰ ਗੱਲ ਤਾਂ ਉਹੀ ਐ, ਨਹੀਂ ਸਮਝਦੀਆਂ ਵੀ ਸਾਰਾ ਕੁਝ ਤੁਹਾਡਾ ਹੀ ਹੈਗਾ। ਪਾਗਲਪਣੀ ਆ ਇਹ, ਹੈ ਤਾਂ ਉਹਨਾਂ ਦੀ ਹੈ ਸਾਰਾ ਕੁਝ, ਆਪਾਂ ਕਿਹੜਾ ਹੁਣ ਇੱਕ ਤੇ ਧਰ ਕੇ ਲੈ ਜਾਂਗੇ।
ਹੈ ਤਾਂ ਉਹਨਾਂ ਦੀ ਹੈ, ਚੱਲ ਉਹੀ ਤਾਂ ਗੱਲ ਆ, ਮਾਂ ਬਾਪ ਆਪਾਂ ਨੂੰ ਸਮਾ ਕੇ ਗਾਹਾਂ ਆਪਾਂ ਇਹਨਾਂ ਨੂੰ ਸਮਾ ਦਾਂਗੇ।
ਪਤਾ ਨਹੀਂ ਕਿਉਂ ਲਾਲਚ। ਗੱਲ ਤਾਂ ਉਹੀ ਆ ਵੀ ਚੱਲ ਭਾਈ ਉਹ ਨਿਸ਼ਾਨੀ ਹੁੰਦੀ ਹੈਗੀ, ਪਈ ਹੈਗੀ, ਤੁਸੀਂ ਦੱਸੋ ਕੀ ਕਰਨਾ। ਸੋਨੂੰ ਜਿੰਨਾ ਸਰਦਾ ਸੀ ਸਾਡੇ, ਅਸੀਂ ਸੋਨਾ ਵਗੈਰਾ ਕਰਾਤਾ, ਹੁਣ ਉਹ ਤੇ ਤਾਂ ਨਾ ਮਾਰ ਮਾਰੋ ਕੋਈ ਨਾ, ਜਿੱਦੇ ਮਰ ਗਏ ਤੁਹਾਡਾ ਹੀ ਆ, ਅਸੀਂ ਕੀ ਨਾਲ ਲੈ ਕੇ ਜਾਣਾ ਉਹ, ਨਾ ਕੁੜੀ ਨੇ ਲੈ ਕੇ ਜਾਣਾ।
ਕਾਨ ਚਿਪ ਜਾਣਾ, ਤੂੰ ਵੀ ਚਿਪ ਜਾਣਾ।
ਉਹ ਕਰੀਏ ਕੀ ਫਿਰ, ਉਹਨਾਂ ਨੂੰ ਤਾਂ ਨਹੀਂ ਸ਼ਰਮ ਹੈਗੀ, ਆਪਦੇ ਬੋਲਦੇ ਭੈੜੇ ਲੱਗਦੇ ਆ, ਆਪਾਂ ਬੋਲਦੇ ਭੈੜੇ ਲੱਗਦੇ ਆ।
ਰੋਜ਼ ਜਲੂਸ ਕੱਢ ਕੇ ਰੱਖ ਦਿੰਦੇ ਨੇ ਮੇਰੇ ਯਾਰ, ਰੋਜ਼ ਆਂਢੀ ਗੁਆਂਢੀ ਦੇਖਦੇ ਨੇ ਵੀ ਇਹਨਾਂ ਨੂੰ ਕੋਈ ਹੋਰ ਕੰਮ ਹੀ ਨਹੀਂ ਹੈਗਾ, ਕੋਈ ਰਿਸ਼ਤੇਦਾਰ ਆ ਗਿਆ ਤਾਂ ਵੀ ਉਧਰੇ ਹੋ ਗਈਆਂ ਉਹ ਵੀ।
ਆ ਚਾਬੀ ਲੈ, ਮੈਂ ਫੜਾ ਦਿੰਦਾ ਚਾਬੀ, ਫਿਰ ਕਿਹੜਾ ਹਟ ਜਾਣੀ ਆ, ਫਿਰ ਕਾਸੇ ਤੇ ਹੋਰ ਅੱਖ ਧਰ ਲੈਣੀ ਆ।
ਐਂ ਕਿਵੇਂ ਉਹੀ ਨਾ ਕੰਮ ਕਰਦੀ ਤੂੰ।
ਉਹ ਮੈਂ ਇੱਕ ਗੱਲ ਕਰਦਾ, ਮੈਂ ਕਿੱਥੇ ਫੜਾਉਣਾ, ਮੈਂ ਕਹਿੰਦਾ ਫਿਰ ਹੋਰ ਬੰਜ ਖੜਾ ਕਰ ਲੈਣੀ ਆ।
ਹਾਂ, ਹਾਲ ਦਾ ਤੂੰ ਯਾਰ ਚਾਬੀ ਮੈਨੂੰ ਫੜਾ, ਕਿੱਥੇ ਆ ਉਹ?
ਚਾਬੀ ਤਾਂ ਮੇਰੇ ਕੋਲ ਹੀ ਹੈ।
ਨਾ ਤੂੰ ਫੜਾ ਮੈਨੂੰ, ਹੋਰ ਪੰਗਾ ਛੇੜੇਗਾ ਤੂੰ।
ਉਹ ਮੇਰੇ ਕੋਲ ਹੈਗੀ ਆ, ਤੈਂ ਕੀ ਕਰਨਾ, ਤੂੰ ਸਿੱਟ ਦੇਂਗਾ ਬਾਹਰ ਅੰਦਰ ਤੁਰਿਆ ਫਿਰਦਾ।
ਛੇੜ ਦੇਗਾ ਕਾਹਨੂੰ ਮੇਰੇ ਯਾਰ, ਤੇਰੇ ਕੱਪੜੇ ਕੁੱਪੜੇ ਧੋਂਦੀਆਂ ਨੇ ਇੱਥੇ, ਮੈਂ ਤਾਂ ਫੇਰ ਵੀ ਮੋਟਰ ਤੇ ਧੋ ਲਾਂ ਨਾ ਆਪਦੇ। ਐ ਜੋ ਕੱਢ ਕੇ ਗੀਜੇ ਚੋਂ ਸਾਰਾ ਕੱਢ ਲੈਣੀ ਆ, ਮੈਂ ਤੈਨੂੰ ਦੱਸਾਂ ਗੱਲ ਆ।
ਹਾਂ, ਇਹ ਤਾਂ ਮੈਂ ਸੋਚਿਆ ਹੀ ਨਹੀਂ
ਹਾਂ, ਤੇਰਾ ਦਿਮਾਗ ਭੁੱਲਣਾ ਸੌ ਥਾਈਂ ਸੁਰਤੀ ਰੱਖਦਾ।
ਹੂੰ।
ਤੂੰ ਆ ਫੜਾ ਮੈਨੂੰ ਚਾਬੀ ਜੀ।
ਆਹੋ, ਨਾਲੇ ਫਿਰ ਕਈ ਵਾਰ ਸੁੱਤੇ ਸਾਤੇ ਪਏ ਤੋਂ ਤਲਾਸ਼ੀ ਲੈਣਗੀਆਂ, ਮੇਰੀ ਲੈਣਗੀਆਂ, ਉਹਨਾਂ ਨੂੰ ਕੀ ਪਤਾ ਕਿਹਦੇ ਕੋਲੇ ਆ ਨਾ।
ਹਾਂ, ਤੂੰ ਇਹ ਵੀ ਨਾ ਦੱਸੀ ਕਿਤੇ, ਐਂ ਕਹਦੇ ਵੀ ਚਾਚੇ ਨੂੰ ਫੜਾਤੀ ਮੈਂ,
ਚਾਬੀ ਨਾ ਮੈਂ ਕੌਣ ਦੱਸੂਗਾ, ਮੈਂ ਪਾਗਲ ਥੋੜ੍ਹਾ। ਲੈ ਸਾਂਭ ਕੇ ਰੱਖੀ, ਹੁਣ ਤੇਰੀ ਜ਼ਿੰਮੇਵਾਰੀ ਆ ਇਹ।
ਕਹਦੇ ਮੈਂ ਤਾਂ ਦਿੰਦਾ ਨੀ। ਸਾਂਭ ਕੇ ਰੱਖੂੰ, ਲੋੜ ਏ ਨਹੀਂ ਮੇਰੇ ਯਾਰ,
ਹਾਂ, ਆਪ ਕੱਢ ਕੇ ਦੇਈਂ ਜੇ ਕੁਛ ਦੇਣਾ ਵੀ ਹੋਇਆ ਉਹਨਾਂ ਨੂੰ।
ਲੋੜ ਏ ਨਹੀਂ, ਮੈਂ ਤਾਂ ਤੁਹਾਨੂੰ ਬੁਲਾ ਕੇ ਆਪੇ ਚਾਬੀ ਮੈਂ ਦਿੰਦਾ ਨਹੀਂ।
ਹੋਰ ਵੀ ਸਰੇ ਹੀ ਪਿਆ, ਦੱਸ ਵੀ ਤੁਸੀਂ ਕੀ ਚਾਬੀਆਂ ਤੋਂ ਕਰਾਉਣਾਗਾ।
ਤੁਹਾਨੂੰ ਨਾਲੇ ਸਾਰਾ ਕੁਝ ਮਿਲ ਹੀ ਜਾਂਦਾ, ਜੇ ਤਾਂ ਕੋਈ ਰੋਟੀ ਟੁੱਕ, ਕੋਈ ਕੱਪੜਾ ਲੀੜਾ ਨਾ ਮਿਲਦਾ ਹੋਵੇ ਤਾਂ ਤਾਂ ਤੁਸੀਂ ਉਧਰ ਨਿਗਾਹ ਰੱਖੋ।
ਪਹਿਲੇ ਬੋਲ ਆਉਂਦਾ ਸਾਰਾ ਕੁਝ, ਜੇ ਕੁਛ ਇੱਕ ਚੀਜ਼ ਮੰਗਦੀਆਂ ਤਾਂ ਦੋ ਆਉਂਦੀਆਂ ਨੇ। ਆਪਾਂ ਕਦੋਂ ਲੁਕੋ ਰੱਖਦੇ ਆਂ ਭਾਈ ਇਹਨਾਂ ਤੋਂ?
ਅਸਲ ਤਾਂ ਯਾਰ
ਹੈ ਰੱਖਣਾ ਵੀ ਨਹੀਂ ਚਾਹੀਦਾ, ਆਪਦੀਆਂ ਧੀਆਂ ਨੇ, ਪਰ ਇਹ ਸਮਝਦੀਆਂ ਨਹੀਂ ਨਾ ਕੁਛ।
ਸਹਿ ਹੁੰਦੀ ਹੈ ਯਾਰ ਸਹਿ। ਜੇ ਹੁਣ ਮਾਂ ਆ ਕੇ ਕਹਿੰਦੀ ਫੇਰ ਇਹ ਦਬਦੀਆਂ, ਉਹ ਤਾਂ ਦੂਣਾ ਸਿਰ ਚੜਨਗੀਆਂ, ਜਦੋਂ ਮਾਂ ਤਾਂ ਉਧਰ ਹੀ ਹੋ ਰਹੀ ਹੈ।
ਹੋਰ ਗੱਲ ਤਾਂ ਉਹੀ ਆ।
ਹੈਂ, ਇੱਥੇ ਤਾਂ ਮਾਂ ਨੂੰ ਐ ਕਹਿਣਾ ਚਾਹੀਦਾ ਵੀ ਭਾਈ ਨਾ ਤੁਹਾਡੀ ਆ, ਸਮਝਾ ਕੇ ਜਾਵੇ ਵੀ ਇਹ ਕਿਹੜਾ ਨਾਲ ਲੈ ਕੇ ਮਰਨਗੇ ਸਿਵਿਆਂ 'ਚ।
ਬਸ ਮੈਂ ਤਾਂ ਕਹਿਣਾ ਜੇ ਮੈਨੂੰ ਹੁਣ ਦੁਬਾਰਾ ਕਹਿਣ ਲੱਗਿਆ, ਮੈਂ ਤਾਂ ਕਰੂੰ ਉਹਦੇ ਕੋਲੇ ਆ ਚਾਬੀ। ਤੂੰ ਨਾ, ਤੂੰ ਕਹਿੰਦੀ ਮੈਂ ਤਾਂ ਦੰਦਾ ਨਹੀਂ ਭਾਈ, ਬਸ ਗੱਲ ਨਿਬੜ ਗਈ, ਨਾ ਦਿਓ ਰੋਟੀ ਨਹੀਂ ਦੇਣੀ।
ਉਹਦੇ ਕੋਲੇ ਨਾ ਕਹੀ ਦੀ। ਉਹ ਚੱਲ ਫਿਰ ਮੈਂ ਭਾਈ ਮੂਹਰੋਂ ਕਰੜਾ ਹੋ ਜੂਆਂ।
ਹਾਂ ਫਿਰ ਹੋਰ ਕੀ ਹੈਗਾ।
ਨਹੀਂ ਰੋਟੀ ਕਨੀ ਕਿ ਭੁੱਖੇ ਮਰਾਂਗੇ ਯਾਰ। 4 ਕਿੱਲੇ ਨੇ, ਜਦੋਂ ਦਿੱਤਾ ਡਰਾਬਾ ਵੀ ਮੈਂ ਤਾਂ ਅੱਡ ਹੋਊਂਗਾ, ਦੇਉ ਤੁਹਾਨੂੰ ਕਹਿ ਦੂੰ ਊੜਾ, ਫੇਰ ਲੋਟ ਹੋਣਗੀਆਂ।
ਹਾਂ ਹਾਂ, ਬਸ ਫਿਰ ਐਂ ਲੋਟ ਆਉਣਗੇ।
ਤੁਸੀਂ ਆ ਚਾਬੀ ਮਾਰੂ ਕਹਦੇ ਮੈਂ ਪਕਾਉਣੀ, ਮੈਂ ਕਹਿ ਦੂੰਗਾ ਵੀ ਤੁਸੀਂ ਆਹੀ ਸਾਂਭ ਲਓ, ਮੈਂ ਜ਼ਮੀਨ ਨਹੀਂ ਦਿੰਦਾ ਫਿਰ।
ਹਾਂ
ਆਪੇ ਹੋ ਜਾਣਗੀਆਂ ਸਿੱਧੀਆਂ, ਉੱਥੋਂ ਨਹੀਂ ਹੁੰਦੀਆਂ ਇਹ।
ਉਹ ਗੱਲ ਤਾਂ ਐ ਆ ਵੀ ਭੈੜੇ ਲੱਗਦੇ ਆ ਬੋਲਦੇ, ਆਪ ਨੂੰ ਤਾਂ ਸ਼ਰਮ ਆਉਂਦੀ ਆ।
ਭੈੜੇ ਲੱਗੀ ਜਾਂਦੇ ਆ ਯਾਰ ਹੁਣ ਜਦੋਂ
ਲੋਕ ਕੀ ਕਹਿੰਦੇ ਨੇ ਵੀ ਕੱਲ ਤਾਂ ਹਜੇ ਮਰਗ ਹੋਈ ਆ 70, ਹਜੇ ਇਕੱਠਾ ਨਹੀਂ ਕਰਿਆ, ਪਹਿਲਾਂ ਇਹਨਾਂ ਨੇ ਹੋਰ ਕਲੇਸ਼ ਪਾ ਲਿਆ। ਤੇ ਜਿੰਨਾ ਚਿਰ ਕੋਈ ਮਰਦਾ ਨਹੀਂ ਕਾਹਨੂੰ ਛੱਡਦੀਆਂ ਨੇ ਖੜਾ।
ਉਹੀ ਤਾਂ ਗੱਲ ਹੈ ਮੇਰੇ ਯਾਰ, ਹੁਣ ਲੋਕ ਤਾਂ ਭਾਈ ਦੇਖਣਗੇ, ਇਹਦਾ ਆਪ ਨੂੰ ਸਿੱਧੇ ਹੋਣਾ ਪਊਗਾ।
ਚਾਹ ਚੂ ਬਣ ਗਈ ਬਾਹਰ ਕੇ ਬਸ
ਧਰਨ ਲੈ ਰਹੀਆਂ ਦੀਆਂ ਫਿਰਦੀਆਂ ਦੀਆਂ ਓਟੇ ਜੇ ਕੋਲੇ, ਦੇਖ ਲੈ ਮੇਰੇ ਯਾਰ, ਮੈਂ ਤਾਂ ਬਿੰਦ ਪੈਣਾ।
ਪੈ ਜਾ ਯਾਰ,
ਦੇਖ ਲੈ ਜੇ ਬਣਦੀ ਆ ਘੁੱਟ।
ਆ ਜੂਗੀ ਕੋਈ ਨਹੀਂ, ਆਪੇ ਫੜਾ ਜਾਣਗੇ, ਮੈਂ ਤਾਂ ਉਹੀ ਨਹੀਂ ਮੱਥੇ ਲੱਗਦਾ।
ਕਾਹਨੂੰ ਮੈਂ ਮੰਡੀ ਇੱਕ ਤੜਕੇ ਜਾਊਂਗਾ ਮੇਰੇ ਯਾਰ, ਇੱਕ ਹੋਰ ਲਾਵਾਂਗੇ ਵੱਡਾ ਲੈ ਕੇ ਲਾਉਂਗਾ ਜਾਂਦਾ।
ਉਹ ਬੁੜੀ ਜੀ ਬਾਗੀ। ਚੱਲ ਜਿੰਦਾ ਤਾਂ ਇਹੀ ਬਥੇਰਾ, ਹੁਣ ਇੱਥੇ ਕਿਹੜਾ ਡਾਕਾ ਪੈਂਦਾ। ਗੱਲ ਤਾਂ ਐ ਆ ਵੀ ਸਮਝਦੀ ਹੁੰਦੀ ਆ, ਵੀ ਜੇ ਸਮਝਣ ਤਾਂ ਸਾਡੇ ਹੀ ਆ ਸਾਰਾ ਕੁਝ, ਮਗਰੋਂ ਕੁਛ ਕਰੀ ਜਾਇਓ ਭਾਈ। ਹੈ ਤੁਹਾਨੂੰ ਮਰਨ ਤੋਂ ਪਹਿਲਾਂ ਦੱਸ ਅਸੀਂ ਕਿਵੇਂ ਚਾਬੀ ਫੜਾ ਦਈਏ? ਫਿਰ ਤਾਂ ਦੇ ਹੀ ਖੜੀਆਂ ਪੋਲੀਆਂ ਤੁਸੀਂ, ਅੱਜ ਹੀ ਮੁਖਤਿਆਰੀ ਭਾਲਦੀਆਂ ਨੇ।
ਉਰੀ ਉਰੀ ਐ ਬੁੜੀ ਜੀ ਕਿੱਥੇ ਗਈ ਐ?
ਇੱਥੇ ਹੀ ਮਰਦੀ ਆ ਹਜੇ।
ਉਰੀ ਮਰਦੀ ਐ, ਹੋਰ ਕੀ, ਘਰੋਂ ਛਿੱਤਰ ਖਾ ਕੇ ਘਰੋਂ ਨਿਕਲੀ ਹੋਣੀ। ਉਹ ਤਾਂ ਬਥੇਰਾ ਬੋਲਦਾ, ਮੁੰਡਾ ਤਾਂ ਸਿਆਣਾ ਖਰ ਪੜਿਆ ਲਿਖਿਆ ਹੈ।
ਉਹ ਤਾਂ ਸਿਆਣਾ, ਗੱਲ ਕਰ ਆਪ ਨੀ ਨਾ ਧੌਲਾ ਝਾਟਾਗਾ, ਮਾੜੀ ਮੋਟੀ ਉਹੀ ਗਿੱਟਾਂ 'ਚ ਮੱਤ ਆ, ਫਿਰ ਇਹ ਜਿਹੀਆਂ ਕਹਾਉਂਦੀਆਂ ਹੁੰਦੀਆਂ ਨੇ ਨਾ ਵੀ ਗਿੱਟਾਂ 'ਚ ਮੱਤ ਹੁੰਦੀ ਆ ਜਨਾਨੀ ਦੇ।
ਪੈਰ ਨਹੀਂ ਲੱਗਣ ਦਿੰਦੀ ਇਹ ਜੀ, ਪੈਰ ਨਹੀਂ ਨਾ ਨੂੰਹ ਦੇ ਨਾ ਮੁੰਡੇ ਦੇ। ਗਾਂ ਕੁੜੀ ਨੂੰ ਸਿਖਾਈ ਜਾਂਦੀ ਐ ਨੀ ਵੀ ਘਰ ਪੱਟੂਗੀ ਘਰ ਪੱਟੂ ਗਾਹਾਂ ਕਿੱਥੇ।
ਤੇ ਗਿੱਠ ਮੁੱਠੀ ਜੀ ਜਿੰਨੀ ਤਾਹਾਂ ਨਹੀਂ ਉਨੀ ਧਰਤੀ 'ਚ ਹੈ।
ਉਹੀ ਤਾਂ ਹੈਗਾ।
ਸ਼ਰਮ ਨਹੀਂ ਆਉਂਦੀ ਮਾੜੀ ਮੋਟੀ। ਚੱਲ ਯਾਰ ਪੈ ਜਾ ਓਏ, ਘੰਟਾ ਆਰਾਮ ਕਰ ਲਾ, ਕਿਹੜਾ ਇਹਨਾਂ ਨੇ ਨੇਕੜੂ ਪਿਆਉਣਾ ਆਪਾਂ ਨੂੰ।
ਅੱਖ ਦੱਸ ਦਿਆ। ਚੱਲ ਤੂੰ ਮਾਰਿਆ ਹੀ ਗੇੜਾ, ਜੇ ਅੱਖ ਲੱਗ ਗਈ ਉਹ ਲਾਈਟ ਚੱਲੀ ਜਾਂਦੀ ਆ।
ਕੋਈ ਨਾ ਮਾਰਿਆ।
ਮੈਂ ਤਾਂ ਦਿਨੇ ਨਹੀਂ ਅੱਖ ਲੱਗਣ ਦਿੱਤੀ ਯਾਰ ਇਹਨਾਂ ਨੇ।
ਚੱਲ ਤੂੰ ਸੌਂ ਜਾ, ਮੈਂ ਆਪੇ ਜਾਇ ਪੈ ਜਾ।
ਦੇਖਿਆ ਲੱਸੀ ਕਿਸੇ ਨੇ ਨੀ ਪੀਤੀ ਹੈਗੀ, ਐਂ ਪਈ ਹੈਗੀ ਜਾ।
ਨਹੀਂ, ਜਦੋਂ ਇੱਕ ਗਲਾਸ ਹੁੰਦਾ ਹੈ ਉਦੋਂ ਹੀ ਸਾਰੇ ਡਿੱਗਦੇ ਨੇ, ਕੋਈ ਨਹੀਂ ਪੁੱਛਦਾ ਇਹਨੂੰ।
ਹੋਰ।
ਟੈਂ ਟੈਂ ਧੂਮ ਮਚਾ ਲੈ ਧੂਮ।
ਹਾਏ ਮੈਂ ਮਰ ਜਾ।
ਉਹ
ਓਏ ਖੋ ਨਾ ਦਿਓ ਕਿਤੇ, ਖੋ ਨਾ ਦਿਓ।
ਕੈਚਰ ਨਹੀਂ ਹੈਗੀ ਤੂੰ।
ਦੇਖਾ ਨਹੀਂ ਕੰਨੀ ਜੀ। ਓਏ ਮੈਂ ਮਰ ਜਾ, ਇਹ ਆਪਣਾ ਅਸਲੀ ਖਜ਼ਾਨਾ।
ਹਾਂ।
ਤੈਨੂੰ ਮੈਂ ਕਿਹਾ ਸੀ ਨਾ, ਚਾਚਾ ਬਹੁਤ ਤੇਜ਼ ਹੈ ਬਾਈ। ਇਹ ਕਹਿੰਦੇ ਹੁੰਦੇ ਆ ਪਿੰਡ ਦਾ ਕੋਈ ਵੀ ਮਸਲਾ ਹੁੰਦਾ ਤਾਂ ਹੀ ਚਾਚੇ ਨੂੰ ਬੁਲਾਉਂਦੇ ਨੇ, ਕਿਉਂਕਿ ਸਿਆਣਾ ਇਹ।
ਬੜਾ ਸਿਆਣਾ ਚਾਚਾ ਤਾਂ।
ਆਪਣੇ ਬਾੜ ਦਾ ਮੀਮਰ ਤਾਂ ਠਾਉਂਦੇ ਸੀ।
ਹਾਂ।
ਆ ਤੁਹਾਡੇ ਬਾਪ ਨੇ ਨੀ ਪੈਰ ਲੱਗਣ ਦਿੱਤੇ। ਕਹਿੰਦਾ ਨਾ।
ਮੱਚਦਾ ਤੇਰੇ ਤੇ।
ਹਾਂ।
ਹਾਂ।
ਕਹਿੰਦਾ ਆਪਾਂ ਨੂੰ ਕੀ ਲੋੜ ਹੈ, ਆਪਾਂ ਨੂੰ ਮੈਂ ਕਰੀ ਮੀਮਰ ਆਪਾਂ ਤਾਂ।
ਹਾਏ।
ਮੈਂ ਮਰ ਜਾ।
Thank you ਚਾਚਾ।
ਉਹ ਕੀ ਹੁੰਦਾ?
ਧੰਨਵਾਦ ਧੰਨਵਾਦ।
ਅੱਛਾ ਅੱਛਾ।
ਹੋਰ ਹਾਏ ਹਾਏ।
ਹਾਂ।
ਚਾਚਾ, ਇੱਕ ਪਹਿਲੀ ਵਾਰ ਚ ਦਿੱਤੀ ਉਹਨੇ।
ਨਾ ਨਾ।
ਹਾਂ।
ਪੂਰਾ ਭੰਡਿਆ ਮੈਂ ਤਾਂ ਤੁਹਾਨੂੰ।
ਅੱਛਾ, ਕੀ ਕੁਛ ਕਿਹਾ ਸੀ?
ਮਾਂ ਮਾਂ ਨੂੰ ਬਿਠਾਈ ਬੈਠੀ ਆ, ਦੇਖ ਲੈ। ਮਾਂ ਤੂੰ ਚਿਪ ਜਾਣਾ, ਮੈਨੂੰ ਫੜਾ ਕੇ ਰਾ, ਮਾਂ ਮੇਰੇ ਲੱਗ ਜਾਣ ਲਵੇ।
ਚੱਲ ਕੋਈ ਨਾ, ਨਾਟਕ ਹੀ ਕਰਿਆ।
ਨਾਟਕ ਕਰਿਆ, ਨਾਟਕ ਕਰਿਆ ਚਾਚਾ, ਕੋਈ ਨਾ, ਕੋਈ ਗੁੱਸਾ ਨਹੀਂ ਮੈਨੂੰ ਤੇਰਾ।
ਹਾਂ।
ਐ ਤਾਂ ਸਾਰਾ ਕੁਝ ਥੱਪੜ ਵੀ ਵੱਜ ਸਕਦਾ ਭਾਈ ਤੁਹਾਡੇ ਅਰਖ ਚ, ਠੀਕ ਹੈ ਨਾ? ਹੁਣ ਦੇਖ ਕਿਵੇਂ ਕਰਦੀ ਆ ਮੂੰਹ ਜਾ।
ਉਹ ਜੇ ਚੱਲ ਕੋਈ ਨਾ ਚਾਚਾ, ਲਾ ਲਈ।
ਚੱਲ ਕੋਈ ਨਾ, ਕੋਈ
ਤੇਰਾ ਥੋੜੀ ਗੁੱਸਾ ਕਰਾਂਗੇ।
ਹਾਂ।
ਬਾਹਲਾ ਵੱਡਾ ਨਾ ਮਾਰੀ, ਬਾਹਲਾ ਵੱਡਾ ਨਾ ਮਾਰੀ ਕਿਤੇ।
ਨਹੀਂ, ਨਹੀਂ।
ਕੰਨ ਟੀਂਟੀ ਲਾ ਦੇ ਕਰਨ ਕਿਤੇ।
ਨਹੀਂ, ਨਹੀਂ।
ਸੁਣਨੋਂ ਹਟ ਜੇ।
ਖਾਣ ਪੀਣ ਨੂੰ ਬਣਾਇਓ ਭਾਈ, ਮੈਨੂੰ ਤਾਂ ਭੁੱਖ ਲੱਗ ਰਹੀ ਹੈ।
ਹਾਂ, ਮੈਂ ਇਹ ਕਹਿੰਦੀ ਸੂਜੀ ਦਾ ਕੜਾ ਬਣਾਵਾਂਗੇ ਤੈਨੂੰ ਰਾਤ ਨੂੰ ਕੱਲੇ ਨੂੰ ਸਪੈਸ਼ਲ।
ਸੂਜੀ ਦਾ ਕੜਾਹ। ਕੱਲੇ ਨੂੰ ਬਣਾਵਾਂਗੇ।
ਉਹ ਗਦਾਮ ਕਾਜੂ ਨਹੀਂ ਪਏ ਭਾਈ?
ਪਏ ਨੇ।
ਹਾਂ, ਵਾਧੂ ਪਏ ਨੇ ਬਦਾਮ।
ਹਾਂ, ਪਾ ਦਾਂਗੇ।
ਹਾਂ, ਪਾ
ਟੈਨਸ਼ਨ ਨਾ ਲੈ ਤੂੰ, ਦੇਖੀ।
ਵੱਧ ਪਾ ਦਿਓ ਗਦਾਮ ਭਾਈ, ਇਹ ਕੀ ਪਤਾ ਸੁੱਖ ਨਾਲ ਲੜਾਈ ਹੋਵੇ, ਘੋਲ ਕਰਨਾ ਪੈ ਜੇ ਮੈਨੂੰ।
ਐਨੀ ਲੜਾਈ ਅਸੀਂ ਹੈਗੇ ਦੋਨੇ ਨਾਲ।
ਅਸੀਂ ਵੀ ਹੈਗੇ ਆ ਤੇਰੇ ਨਾਲ। ਡਰ ਨਾ ਚਾਚਾ ਹੁਣ ਤੂੰ।
ਹੂੰ, ਡਰੀ ਜਾਂਦਾ।
ਹੁਣ ਮੇਰੀ ਗੱਲ ਸੁਣੋ।
ਹਾਂ।
ਹੁਣ ਆਪਣੀ ਅੱਗੇ ਦੀ ਸਕੀਮ ਸੁਣੋ।
ਹਾਂ।
ਹੁਣ ਇਹ ਥੋੜੇ ਟਾਈਮ ਨੂੰ ਸੌਂ ਜਾਊਗਾ ਸਾਰਾ ਟੱਬਰ ਦੁਪਹਿਰੇ।
ਸੁੱਖ ਤਾਂ ਪੈ ਗਿਆ।
ਪੈ ਗਿਆ?
ਹਾਂ।
ਲਾਪੀ ਦੀ ਵੀ ਪਈ ਐ ਤੇ ਬਾਬਾ ਤਾਂ ਮੈਨੂੰ ਲੱਗਦਾ ਘਰੇ ਹੀ ਨਹੀਂ ਹੈਗਾ।
ਆਈ ਨਹੀਂ ਪਤਾ ਕਿੱਧਰੋਂ ਆ ਜੇ।
ਹੁਣ ਆਪਣੇ ਕੋਲੇ ਟਾਈਮ ਹੈਗਾ ਹੈ, ਅਸੀਂ ਦੋਵੇਂ ਰੱਖਾਂਗੇ ਰਾਖੀ।
ਹਾਂ।
ਜਾਂ ਚਾਚਾ ਤੂੰ ਰੱਖੀ ਰਾਖੀ ਤੇ ਇੱਕ ਦੋ ਜਣਾ ਪੇਟੀ ਖੋਲੋ।
ਤੁਸੀਂ ਐਂ ਕਰੋ, ਤੁਸੀਂ ਖੋਲੋ ਪੇਟੀ, ਮੈਂ ਰੱਖੂੰ ਨਿਗਾਹ ਤੇ।
ਤੂੰ ਨਿਗਾਹ ਤੇ ਖੜ ਜਾਏਗਾ।
ਹਾਂ, ਤੂੰ ਨਿਗਾਹ ਰੱਖੀ।
ਮੈਨੂੰ ਦੇਣੀ ਨਹੀਂ ਵਿੱਚ ਕੁਛ।
ਮੈਂ ਕਹਿੰਨੀ ਅਸੀਂ ਨਿਗਾਹ ਰੱਖ ਲਾਂਗੇ।
ਹੋਰ ਆ, ਅਸੀਂ ਨਿਗਾਹ ਰੱਖ ਲਾਂਗੇ।
ਤੂੰ ਕੱਢ ਲਈ ਚਾਚਾ।
ਕਿਤੇ ਅੱਧਾ ਸਮਾਨ ਨਾ ਰਹਿ ਜੇ।
ਨਹੀਂ ਰਹਿੰਦਾ, ਮੇਰੀ ਗੱਲ ਤਾਂ ਸੁਣ।
ਹਾਂ।
ਤੇ ਉਹ ਤੋਂ ਬਾਅਦ ਪਤਾ ਹੈ ਤੂੰ ਕੀ ਕਰਨਾ ਹੈ?
ਤੂੰ ਤਾਂ ਠੀਕ ਹੈ ਨੀ, ਨਿਗਾਹ
ਹਾਂ।
ਉਹ ਤੋਂ ਬਾਅਦ ਜਦੋਂ ਇਹਨਾਂ ਨੂੰ ਲੱਗ ਗਿਆ ਪਤਾ ਭਈ, ਕਹਦੇ ਵੀ ਉਹ ਚੋਂ ਉਹ ਹੋ ਗਿਆ, ਸਮਾਨ ਚੋਰੀ ਹੋ ਗਿਆ, ਤੂੰ ਕਹੇਗਾ ਮੇਰੇ ਕੋਲ ਤਾਂ ਚਾਬੀ ਵੀ ਚੋਰੀ ਹੋ ਗਈ ਭਾਈ।
ਹਾਂ।
ਹਾਂ।
ਮੁੱਕਰ ਜੀ।
ਮੈਨੂੰ ਤਾਂ ਚਾਬੀ ਵੀ ਨਹੀਂ ਹੈਗੀ ਕਿਤੇ ਭਾਈ।
ਅਸੀਂ ਵੀ ਮੁੱਕਰ ਜਾਂਗੇ, ਲਾਪੀ ਦੇ ਨਾਮ ਆਊਗਾ ਸਾਰੀ ਸਾਰੀ ਗੱਲ।
ਗੱਲ ਤਾਂ ਠੀਕ ਹੈ ਨਾ।
ਲਾਪੀ ਸਰਾਣੇ ਧਰ ਦਾਂਗੇ, ਚਾਬੀ ਨਹੀਂ ਕੱਟ ਕੇ।
ਹਾਂ, ਲਾਪੀ ਦੇ ਸਰਾਣੇ ਧਰ ਦਾਂਗੇ।
ਹਾਂ, ਬਹੁਤ ਦਿਮਾਗ ਹੈ ਭਾਈ ਤੇਰੇ ਤਾਂ ਹੈ।
ਹਾਂ।
ਦੇਖ ਲੈ।
ਮੇਰਾ ਦਿਮਾਗ ਹੈ, ਮੈਂ ਦੱਸੀ ਇਹ ਸਕੀਮ।
ਐ ਤਾਂ ਮੈਂ ਕਿਹਾਗਾ ਵੀ ਸਰਾਣੇ ਧਰ ਦਾਂਗੇ, ਐ ਤਾਂ ਨਹੀਂ ਕਿਹਾ।
ਹਾਂ, ਚੱਲ ਅੱਧੀ ਅੱਧੀ ਆਪਣੀ।
ਹਾਂ।
ਠੀਕ ਹੈ।
ਮੇਰਾ ਹੈ ਹੀ ਨਹੀਂ ਜਿਹੜਾ ਚਾਬੀ ਲੈ ਕੇ ਆਇਆ।
ਓਹੋ, ਸਭ ਤੋਂ ਵੱਡਾ ਤਾਂ ਚਾਚਾ ਤੇਰਾ ਹੀ ਹੈ।
ਤੇਰਾ ਵੀ ਚਾਚਾ। ਚਾਬੀ ਚਾਚਾ।
ਹੋਰ।
ਹਾਂ।
ਲੈ ਚਲੋ ਫਿਰ।
ਤੂੰ ਤਾਂ ਸਾਡਾ ਸੱਚੀ ਕਹਿੰਦੀ ਆ, ਮੈਂ ਕਹਿੰਦੀ ਆ ਜਿਹੜਾ ਸੁਪਨਾ ਨਾ ਅਸੀਂ ਸੁਪਨਾ ਬਣਾ ਕੇ ਦੇਖਦੇ ਸੀ, ਉਹ ਸੁਪਨਾ ਤੂੰ ਦਿਨੇ ਪੂਰਾ ਕਰਤਾ ਸਾਡਾ।
ਹਾਂ।
ਲੈ ਚਲੋ, ਇੱਥੇ ਟਾਈਮ ਨਾ ਖਰਾਬ ਕਰਾਓ, ਅੱਖ ਲੱਗ ਗਈ ਹੋਣੀ ਉਹਦੀ।
ਛੇਤੀ ਆ ਜਾਓ ਫਿਰ, ਬਾਬਾ ਨਾ
ਤੇ ਰੌਲਾ ਵੀ ਨਾ ਪਾਓ। ਨਾਲੇ ਹੁਣ ਮੇਰੀ ਗੱਲ ਸੁਣ, ਪਹਿਲਾਂ ਤੂੰ ਜਾ, ਪਿੱਛੇ ਅਸੀਂ ਆਉਂਦੇ ਆ। ਨਹੀਂ ਸ਼ੱਕ ਦੇਖ ਲੈ ਕਿਸੇ ਨੇ, ਸ਼ੱਕ ਹੋ ਜਾਊਗਾ।
ਹੋ ਜੂ, ਜਾ ਬਾਗੇ ਚਾਚਾ, ਛੇਤੀ ਅਸੀਂ ਆ ਗਏ।
ਹਾਂ, ਚੱਲ ਚੱਲ।
ਦਾ ਕੜਾ ਫੇਰ ਬਣਾ ਦਾਂਗੇ, ਕੋਈ ਨਾ।
ਇਹ ਮੇਰੀ ਗੱਲ ਸੁਣ।
ਹਾਂ।
ਮੈਨੂੰ ਇਹ ਤੇ ਵੀ ਪੂਰਾ ਯਕੀਨ ਨਹੀਂ ਹੈਗਾ, ਤੂੰ ਵੀ ਨਾ ਯਕੀਨ ਕਰੀ ਪੂਰਾ।
ਨਹੀਂ, ਜਦੋਂ ਚਾਬੀ ਲਿਆਇਆ ਆਪਣੇ ਵਾਸਤੇ, ਆਪਾਂ ਨੂੰ ਫੜਾ ਤਾਂ ਦਿੱਤੀ ਚਾਬੀ ਹੁਣ। ਹਾਂ, ਉਹੀ ਉਹ ਕਰੀ ਜਾਂਦੀ ਆ ਚਾਚੇ ਨੂੰ।
ਚਾਬੀ ਤਾਂ ਲਿਆ ਆ।
ਨਾ ਨਹੀਂ, ਐ ਨਾ ਕਹੇ ਚਾਚੇ ਨੂੰ ਹੁਣ।
ਹੁਣ ਤਾਂ ਇਸ ਘਰ 'ਚ ਆਪਣੀ ਹੀ ਚੱਲੂਗੀ।
ਹਾਂ।
ਮੇਰੀ ਗੱਲ ਸੁਣ, ਜਿਹੜਾ ਤਾਂ ਸੈੱਟ ਹੈਗਾ ਉਹ ਤਾਂ ਬਣਵਾ ਕੇ ਆਪਾਂ ਅੱਧਾ ਅੱਧਾ ਕੁਝ ਬਣਵਾ ਲਾਂਗੇ ਆਪਣਾ, ਹਨਾ?
ਹਾਂ ਹਾਂ।
ਜਿਹੜੇ ਕੜੇ ਪਏ ਨੇ ਅੜੀਏ, ਮੇਰੇ ਤਾਂ ਨਾ ਬਾਲਾ ਮਨ ਹੈ ਉਹ ਸੋਨੇ ਵਾਲੀ ਜਿਹੜੀ ਗਾਨੀ ਜੀ ਨਹੀਂ ਹੁੰਦੀ ਪਤਲੀ ਪਤਲੀ ਜੀ, ਉਹ ਬਣਵਾਵਾਂਗੇ ਦੋ ਇੱਕੋ ਜੀਆਂ।
ਪਤਲੀ ਪਤਲੀ ਸੀ। ਇੱਕ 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 ਚੂੜੀ ਆਪਣੀ, ਇੱਕ ਇੱਕ ਚੂੜੀ ਆਪਣੀ।
ਹਾਂ, ਆਪਾਂ ਵੰਡਾਂਗੇ ਥੋੜੀ, ਇਕੱਠੀ ਲੈ ਜਾਂਗੇ ਅੜੀ ਉੱਥੇ ਸੁਨਿਆਰੇ ਕੋਲੇ।
ਹਾਂ, ਫਿਰ ਚਾਚਾ ਵੀ ਮੰਗੂਗਾ, ਚਾਚੇ ਨੂੰ ਕੀ ਦੇਵਾਂਗੇ?
ਬੋਲੀਏ ਉਹਨੂੰ ਤਾਂ ਇੱਕ ਬਸ ਸੂਜੀ ਦਾ ਕੜਾਹ ਬਣਾ ਕੇ ਦੇ ਦੇ ਤਾਂ ਉਹਦੇ ਪਿੱਛੇ ਲੱਗ ਜਾਂਦਾ। ਹਾਂ,
ਦੇਖ ਲਈ ਕਿਧਰੇ ਨੀ ਸੂਜੀ ਦਾ ਕੜਾਹ ਖਾ ਕੇ ਉਹ ਹੁੰਦਾ ਹੈਗਾ।
ਲੱਗ ਜੂ ਲੱਗ ਜੂ, ਤੂੰ ਮੈਂ ਮਿੱਠੇ ਹੀ ਜੇ ਮਾਰੂੰਗੀ, ਤੂੰ ਦੇਖੀ ਤਾਂ। ਬੌਲੀ ਮੈਂ ਜਾਣਦੀ ਐ, ਇੰਨਾ ਕੁ ਤਾਂ ਮੈਨੂੰ ਭੇਤ ਚਾਚੇ ਦਾ ਰਿਹਾ।
ਚੱਲ ਬਸ ਹੁਣ ਇਹਦਾ ਮਤਲਬ ਦਾ ਇਹ ਹੈ ਵੀ ਆਪਣਾ ਦੋਨਾਂ ਦਾ ਸਮਾਨ ਹੈ ਸਾਰਾ, ਅੱਧਾ ਅੱਧਾ।
ਆਪਣੇ ਦੋਵਾਂ ਦਾ ਹੈ, ਤੀਜਾ ਬੰਦਾ ਵਿੱਚ ਨਹੀਂ ਆਉਣ ਦੇਣਾ ਆਪਾਂ।
ਹਾਂ, ਉਹ ਚਾਚਾ ਵੀ ਨੀ ਕੁੜੀ ਵੀ ਚਾਚੇ ਨਾਲ ਧੋਖਾ ਜਿਹਾ ਕਰਦੇ ਆ।
ਨਹੀਂ ਐ ਤਾਂ ਚੱਲ ਐ ਕਰਾਂਗੇ, ਉਹਨੂੰ ਚਾਂਦੀ ਵਾਲੀ ਉਹ ਬਣਾ ਦਾਂਗੇ, ਉਹ ਤਾਂ ਉਸੇ ਨਾਲ ਖੁਸ਼ ਹੋ ਜਾਊਗਾ।
ਹਾਂ, ਨਹੀਂ ਸ਼ਾਮ ਬਣਾ ਦੂੰਗੀ ਨਾ, ਨਹੀਂ ਚਾਂਦੀ ਦੀ ਨਹੀਂ, ਸੋਨੇ ਦੀ ਬਣਾ ਦਾਂਗੀ ਇੱਕ।
ਸੋਨਾ ਪਤਾ ਕਿੰਨਾ ਮਹਿੰਗਾ ਹੋ ਰਿਹਾ ਹੈਗਾ, 97 98 ਹਜ਼ਾਰ ਰੁਪਏ ਹੋ ਰਿਹਾ।
ਨਹੀਂ, ਇੱਕ ਤੋਲੇ ਦੀ ਥੋੜੀ ਬਣਾਉਣੀ ਹੈ, 7-8 ਹਜ਼ਾਰ ਵਾਲੀ ਬਣਾ ਦਾਂਗੇ, ਐ ਹੋ ਜਾਊਗਾ ਵੀ ਸੋਨੇ ਦੀ ਛਾਂਪ ਮਿਲ ਗਈ ਮੈਨੂੰ।
ਹਾਂ, 7-8 ਹਜ਼ਾਰ ਵਾਲੀ ਵੀ ਹੁਣ 20 ਹਜ਼ਾਰ ਦੀ ਹੁੰਦੀ ਹੈ ਬਈਓ।
ਚੱਲ ਕੋਈ ਨਾ, ਆ ਜਾ, ਦੇਖ ਲਾਂਗੇ, ਤਾਂ ਦੇਖੀ ਜਾਊ, ਟਾਈਮ ਦੱਸੂਗਾ।
ਹਾਂ ਚਲ ਆ ਜਾ, ਉਹ ਡਿੱਕੀ ਜਾਂਦਾ ਹੁਣ, ਉੱਠ ਵੀ ਨਾ ਜਾਵੇ ਕੋਈ।
ਆ ਜਾ ਭੱਜਾ ਛੇਤੀ। ਹੋਰ
ਆ ਜਾ,
ਓਹੋ, ਆਈਆਂ ਨਹੀਂ ਹਜੇ ਕੁੜੀਆਂ ਹੀ ਆ ਉੱਥੇ ਹੀ, ਪਤਾ ਨਹੀਂ ਕੀ ਕਰੀ ਜਾਂਦੇ, ਇੰਨੇ ਉੱਠ ਖੜਨਗੇ। ਆਜੋ ਕਾ ਭਈ, ਆਜੋ, ਆ ਮਾੜਾ ਜਿਹਾ ਆਜੋ ਹਿੰਮਤ ਨਾਲ।
ਲੈ ਲੈ ਚਾਚਾ ਫੜ, ਅਸੀਂ ਰੱਖਦੇ ਹਾਂ ਧਿਆਨ ਤੇ ਟਾਈਮ ਨਾ ਬਾਹਲਾ ਲਾਈ।
ਨਿਗਾਹ ਰੱਖਿਓ ਕਿਤੇ ਮਰਵਾ ਦੋ।
ਹਾਂ ਛੇਤੀ ਕਰ, ਤੈਨੂੰ ਪਤਾ ਕਿੱਥੇ ਪਿਆ।
ਛੇਤੀ ਛੇਤੀ ਕਰ, ਛੇਤੀ ਤਿਆਰ ਆ ਜਾਵੇ।
ਐ ਐ ਕਰ, ਚਾਬੀ ਕੱਢ ਕੇ ਦੇ, ਕਿਹੜੀ ਲੱਗਦੀ ਹੈ?
ਇੱਧਰ ਖੜ ਜਾ, ਨਹੀਂ ਤੂੰ ਉੱਧਰ ਧਿਆਨ ਰੱਖ, ਮੈਂ ਇੱਧਰ ਰੱਖਦੀ ਹਾਂ।
ਆਹੀ ਆਹ ਹੈ ਵੱਡੀ, ਆਹ ਹੈ।
ਕਿ ਤੂੰ ਸੀ ਖੋਲੀ ਤੇ ਕਿਹੜੀ ਲੱਗਦੀ ਹੈ? ਆਹ ਹਾਂ ਆਏ ਹਾਂ,
ਆ ਵੱਡੀ,
ਹਾਂ,
ਚੱਲ ਚੱਲ, ਹਾਂ ਉਧਰ ਦੇਖ ਤੂੰ, ਮੈਂ ਉਧਰ ਦੇਖ ਲਈ।
ਠੀਕ, ਨਿਗਾਹ ਰੱਖਿਓ।
ਔਰ ਜੀ ਨਾਲ ਖੜ ਜਾ, ਕਿਸੇ ਨੂੰ ਪਤਾ ਨਾ ਲੱਗੇ ਵੀ ਨਿਗਰਾਨੀ 'ਚ ਖੜੇ ਆ।
ਅਗਲਾ ਕਹੂਗਾ ਦੇਖ ਵੀ ਲਿਆ ਕਿਸੇ ਨੇ ਕਿਵੇਂ ਖੜੀਆਂ ਨੇ ਉਰੇ, ਪੁੱਛ ਲਿਆ ਜੇ ਫੇਰ ਕੀ।
ਲੈ, ਕਹਿ ਦਾਂਗੇ ਆਪਣਾ ਘਰ ਹੈਗਾ, ਮਰਜੀ। ਛੇਤੀ ਕਰ ਚਾਚਾ,
ਲਵਪ੍ਰੀਤ ਨਾ ਜੇ ਬਸ।
ਇੱਕ ਤਾਂ ਖੜਕਾ ਵੀ ਬਾਹਲਾ ਕਰੀ ਜਾਂਦਾ ਹੈ।
ਚਾਚਾ ਹੋਣਗੀ ਖੜਕਾ ਨਾ ਕਰ, ਨਹੀਂ ਗਈ ਹੈ ਸਾਡੀ ਤਾਂ।
ਆ ਗਿਆ ਭਾਈ, ਹੁਣ ਤੁਸੀਂ ਨਿਗਾਹ ਰੱਖੋ ਉਧਰ,
ਲਵਪ੍ਰੀਤ ਦਾ ਹੀ ਡਰ ਹੈਗਾ, ਲਵਪ੍ਰੀਤ ਨਾ ਆ ਜਾਏ ਕਿਤੇ।
ਹੋਰ
ਉਧਰ ਨਿਗਾਹ ਮਨਾ ਐ ਕਰਕੇ ਤੇ ਸਾਰਾ ਨਾ ਉਹ ਕਰ ਦੇਣਾ।
ਚਾਚਾ ਆ ਜਾ ਨਾ ਛੇਤੀ।
ਆ ਗਿਆ, ਆ ਗਿਆ, ਆ ਗਿਆ, ਤੁਸੀਂ ਇੱਧਰ ਹੀ ਨਿਗਾਹ ਰੱਖੋ। ਇੱਥੇ ਆ ਜਾ, ਕੁਛ ਕੱਢ ਕੇ ਪਾ ਲੱਗੀ
ਉਹ ਗੇਟ 'ਚ ਕੌਣ ਖੜਾ?
ਹੈ
ਜੇ ਕਿਤੇ ਬੇਈਮਾਨ ਹੋ ਜਾਣਾ ਉਸ ਤਲ ਕੋਲ ਆ।
ਉਹ ਤਾਂ ਕੋਈ ਹੋਰ ਜਾਂਦਾ ਸੀ ਗੇਟ 'ਚ। ਆ ਜਾ ਚਾਚਾ, ਗਰਮੀ ਪਤਾ ਕਿੰਨੀ ਹੈ।
ਲਓ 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 ਲਓ, ਆ ਲਓ।
ਕਿਵੇਂ ਵਿੱਚ?
ਕੱਢ ਲਿਆ।
ਹਾਂ ਬਾਅਦ 'ਚ ਦੇਖਾਂਗੇ।
ਉਹ ਹੁਣੇ ਦੇਖ ਲਾੜੀਏ, ਦੇਖੀ ਉਧਰ ਹੀ ਆ ਕੇ ਕੀ ਕਰਾਂਗੇ, ਉਰੇ ਦੇਖ ਖੜ ਕੇ। ਨਾਲੇ ਮੈਨੂੰ ਤਾਂ 4-5 ਤੋਲੇ ਲੱਗਦੇ ਨਹੀਂ ਹੈਗੇ ਇਹ ਤਾਂ ਇੰਨਾ ਕੁ ਲੱਗਦਾ ਜਮੀ।
ਤੈਨੂੰ ਪੱਕਾ ਪਤਾ ਸੀ 4-5 ਤੋਲੇ ਨੇ?
ਚਾਚਾ, ਤੂੰ ਸਾਰਾ ਕੱਢ ਵੀ ਲਿਆ, ਕਿਤੇ ਛੱਡਿਆ ਤਾਂ ਨਹੀਂ ਉੱਥੇ?
ਨਹੀਂ ਨਹੀਂ, ਉਹਦੇ 'ਚ ਤਾਂ ਕੱਪੜਾ ਲੀਂਗੜਾ, ਬਾਕੀ ਕੁਛ ਨਹੀਂ ਹੈਗਾ, ਮੈਂ ਸਾਰੇ ਮਾਰ ਲਿਆ ਹੱਥ।
ਕੱਪੜੇ ਇੱਕ ਅੱਧਾ ਸੂਟ ਤਾਂ ਕੱਢ ਲੈ ਚਾਚਾ, ਅਸੀਂ ਸਵਾ ਲੈਂਦੇ, ਗਰਮੀ ਹੈ।
ਓਹੋ, ਸਿਰ 'ਚ ਮਾਰੋਗੇ, ਪਾਟੇ ਗਰਾਰੇ ਨੇ, ਚੂਹੀਆਂ ਵਿੱਚ ਫਿਰਦੀਆਂ ਨੇ ਖੇਡਦੀਆਂ।
ਹਲਕੇ ਜਿਹੇ ਸੂਟ ਕੱਢ ਲੈ।
ਆ ਚੂਹੀਆਂ ਕਿੱਥੋਂ ਵੜ ਗਈਆਂ ਚਾਚਾ ਉਹ ਚ?
ਉਹ ਟੁੱਕੇ ਹੋਏ ਨੇ, ਉਹਨੇ ਕਦੇ ਖੋਲੀ ਹੈ ਪੇਟੀ ਭਲਾ ਭਾਈ? ਉਹ ਸਾਂਭੀ ਜਾਂਦੀ ਸਾਰਾ ਕੁਛ।
ਮੇਰੀ ਗੱਲ ਸੁਣ, ਹੁਣ ਕੋਈ ਆ ਵੀ ਨਾ ਜਾਵੇ, ਆਪਾਂ ਅੰਦਰ ਬਹਿ ਕੇ ਕੁੰਡਾ ਲਾ ਕੇ ਫਿਰ ਦੇਖਦੇ ਆ ਕੀ ਚੀਜ਼ਾਂ ਨੇ।
ਆ ਜਾ। ਹਾਂ ਚਾਚਾ, ਚੱਲ ਤੂੰ ਐਂ ਕਰ, ਬਾਹਰ ਲੰਘ ਜਾ।
ਨਹੀਂ ਨਹੀਂ ਭਾਈ, ਤੁਸੀਂ ਤਾਂ ਸਾਰਾ ਲੁਕੋ ਲੂੰਗੀਆਂ, ਫਿਰ ਮੈਂ ਕਿੱਧਰ ਜਾਵਾਂ ਕੱਲਾ?
ਲੈ ਚਾਚਾ, ਜੇ ਆਪਾਂ ਇਕੱਠੇ ਬੈਠਾਂਗੇ ਇਹਨਾਂ ਨੂੰ ਸ਼ੱਕ ਹੋ ਜੂ ਆਪਣੇ ਤੇ ਵੀ ਮਿਲੇ ਹੋਏ ਨੇ ਇਹ। ਨਾ ਤੈਨੂੰ ਸਾਡੇ ਤੇ ਪੂਰਾ ਵਿਸ਼ਵਾਸ ਨਹੀਂ ਹੈਗਾ, ਕਮਾਲ ਕਰਦਾ।
ਨਾ ਨਾ, ਐਂ ਤਾਂ ਪੂਰਾ ਤੁਹਾਡੇ ਤੇ ਭਈ, ਐਨਕਾਂ ਲਾ ਕੇ ਵੀ ਵਸਾਵ ਹੈ ਮੈਨੂੰ ਤੁਹਾਡੇ ਤੇ। ਮੈਂ ਜਾਣਾ ਹੈ।
ਅੱਛਾ ਚੰਗਾ ਚਾਚਾ। ਦੇਖੀ ਜਾ ਕੇ ਹੁਣ ਕੀ ਕੁਛ ਹੈ।
ਮੈਨੂੰ ਫੜਾ ਦੇ, ਫੜਾ ਤਾਂ ਦੇ।
ਤੋੜੇਂਗੀ ਕੁਛ ਪਾਗਲ।
ਨਹੀਂ ਤੋੜਦੀ ਹੈਗੀ, ਫੜਾ ਤਾਂ ਦੇ।
ਕੁੰਡਾ ਲਾ ਕੇ ਦੇਖਾਂਗੇ, ਆ ਜਾ।
ਆ ਜਾ।
ਪਤਾ ਨਹੀਂ ਲੱਗਦਾ। ਸੁੱਖੇ ਓਏ।
ਹਾਂ।
ਕੀ ਕਰੀ ਜਾਨਾ ਹੈ?
ਪਾਣੀ ਪੀਣਾ ਘੁੱਟ।
ਉਹ ਹੋਰੇ ਹੋ ਗਿਆ ਜੱਬ।
ਕੀ ਹੋ ਗਿਆ ਓਏ?
ਮੇਰੇ ਸਾਲ ਦੀ ਚਾਬੀ ਮੈਂ ਗੁੱਜੇ 'ਚ ਪਾਈ ਤੇ ਯਾਰ, ਗੁੱਜੇ 'ਚ ਰੜਕਦੀ ਏ ਨਹੀਂ।
ਸਾਂਭ ਕੇ ਰੱਖ ਲਿਆ ਕੁਛ? ਮੈਂ ਤਾਂ ਹਜੇ ਤੱਕ ਡਿੱਗਣ ਨਹੀਂ ਦਿੱਤੀ ਗੀ। ਕਿਤੇ ਰੱਖ ਕੇ ਨਾ ਭੁੱਲ ਗਿਆ ਹੋਵੇਂ।
ਪਤਾ ਨਹੀਂ ਯਾਰ, ਬਿੱਡਾਂ ਬੁੱਡਾਂ ਤੇ ਹੈ, ਪਤਾ ਨਹੀਂ ਕਿਤੇ ਇੱਥੇ ਡਿੱਗੀ ਆ, ਪਤਾ ਨਹੀਂ ਖੇਤ ਵੀ ਵਗ ਗਿਆ ਦੀ। ਹੁਣ ਮੈਨੂੰ ਤਾਂ ਇਹ ਨਹੀਂ ਪਤਾ ਕਿੱਥੇ ਡਿੱਗੀ ਹੋਊਗੀ।
ਖੇਤ ਵਗ ਗਿਆ ਸੀ?
ਹਾਂ।
ਫਿਰ ਉੱਥੇ ਨਾ ਡਿੱਗ ਡੁੱਗ ਗਈ ਹੋਵੇ।
ਮੈਨੂੰ ਤਾਂ ਐ ਸ਼ੱਕ ਪੈਂਦੀ ਹੈ, ਟੈਲੀਫੋਨ ਆਇਆ ਯਾਰ ਉਹਦਾ ਜਾਗਰ ਕਾ।
ਹਾਂ।
ਉਹਨੇ ਫੋਨ ਵੀ ਜਦ ਨਾਲ ਨਿਕਲ ਗਈ ਹੋਵੇ ਇਹਦੇ ਯਾਰ।
ਵਾਹ, ਉਹਦੀ ਡਿੱਗੀ ਐ, ਮਾੜਾ ਮੋਟਾ ਧਿਆਨ ਰੱਖ ਲਿਆ ਕਰ। ਓਏ, ਊਂ ਤਾਂ ਵਧੀਆ ਹੋ ਗਿਆ, ਵਧੀਆ ਹੋ ਗਿਆ, ਫਾਹਾ ਵੱਢਿਆ ਗਿਆ। ਕਹਿੰਦਾ ਗਵਾਚ ਗਈ ਭਾਈ ਚਾਬੀ।
ਫਿਰ ਵੀ ਆਪ ਨੂੰ ਲੋੜ ਪੈ ਜਾਂਦੀ ਹੈ ਕੁਛ ਕੱਢਣਾ।
ਆਪ ਨੂੰ ਲੋੜ ਹੋਈ ਜਿੰਦਾ ਭੰਨ ਲਾਂਗੇ। ਵਧੀਆ ਫਾਹਾ ਵੱਢਿਆ ਗਿਆ, ਵਧੀਆ ਹੀ ਹੋ ਗਿਆ ਜਿਹੜਾ ਹੋ ਗਿਆ। ਚੰਗੇ ਨੂੰ ਹੀ ਹੁੰਦਾ, ਰੱਬ ਚੰਗੇ ਨੂੰ ਹੀ ਕਰਦਾ ਹੁੰਦਾ।
ਮੈਨੂੰ ਤਾਂ ਐਂ ਦੀ ਮਹਾ ਐਂ ਕਹੋਗੇ ਯਾਰ ਡੇ ਗਿਆ, ਮੈਂ ਤਾਂ ਚੰਗੇ ਨੂੰ ਫੜੀ ਤੀ, ਸਾਲਾ ਮਾੜੀ ਹੋਈ।
ਕੁਛ ਨਹੀਂ ਹੁੰਦਾ ਫਿਰ, ਜਿਹੜਾ ਕੁਛ ਹੋ ਗਿਆ, ਮੈਥੋਂ ਵੀ ਡਿੱਗ ਸਕਦੇ ਸੀ, ਫਿਰ ਇਹ ਚ ਕੀ ਆ?
ਹੁਣ ਕਿਹਦਾ ਆ ਗਿਆ ਓਏ?
ਪਤਾ ਨਹੀਂ ਕਿਹਦਾ ਆ ਗਿਆ।
ਕਿਤੇ ਥਿਆ ਨਾ ਗਈ ਹੋ ਕਿਸੇ ਨੂੰ ਹੈ, ਪੁੱਛ ਭਲਾ।
ਓਏ ਜੱਗੇ, ਮੈਂ ਰੋਕ ਕੇ ਗੱਲ ਕਰਦਾ ਮਾੜਾ ਜਿਹਾ, ਮੈਂ ਕੰਮ ਕਰੀ ਜਾਂਦਾ ਸੀਗਾ। ਫੇਰ ਲਾਈਂ ਫੋਨ ਚੰਗਾ ਮੈਨੂੰ, ਜਾਂ ਮੈਂ ਆਪ ਲਾ ਲੂੰਗਾ। ਠੀਕ ਆ।
ਕਿਹੜਾ ਜੱਗਾ ਦੀ ਓਏ? ਮਾਂ ਕਿਤੇ ਚਾਬੀ ਵਾਲੇ ਦੀ ਆ ਗਿਆ, ਕਿਸੇ ਨੇ ਥਿਆ ਗਈ ਹੋਵੇ।
ਚਾਬੀ ਹੁਣ ਅਗਲੇ ਨੂੰ ਮੱਥੇ ਤੇ ਲਿਖਿਆ ਹੋਇਆ ਸੀ ਵੀ ਉਹਨਾਂ ਦੀ ਚਾਬੀ ਗਵਾਚ ਗਈ ਇਹ?
ਕਈ ਵਾਰੀ ਕੋਈ ਮਗਰ ਹੁੰਦਾ ਵਾ। ਹਾਂ, ਲੰਘਿਆ ਤੁਰਿਆ ਆਉਂਦਾ।
ਫਿਰ ਤੈਨੂੰ ਆਵਾਜ਼ ਮਾਰ ਕੇ ਨਾ ਕਹਿ ਹੁੰਦਾ ਵੀ ਭਾਈ ਚਾਬੀ ਲੈ ਜਾ। ਉਹ ਤਾਂ ਮੱਝ ਮੁੱਝ ਦੇਖਣੀ ਸੀ ਉਹਨਾਂ ਨੇ।
ਚਲੋ।
ਉਹ ਕਹਿੰਦਾ ਸੀ, ਮੈਂ ਕਿਹਾ ਚੱਲ ਆ ਜੀ, ਇੱਥੇ ਹੈਗੀ ਆ, ਕਿਸੇ ਕੋਲ ਖੜੀ ਆ, ਦਵਾ ਦਿਆਂਗੇ।
ਅੱਛਾ।
ਹਾਂ।
ਚੱਲ ਮੈਨੂੰ ਤਾਂ ਘਬਰਾਹਟ ਜੀ ਹੋ ਗਈ ਯਾਰ, ਮੈਂ ਤਾਂ ਪੈਣਾ ਫਿਰ ਉਹਦਾ ਚਾਬੀ ਕਰਕੇ ਘਬਰਾਹਟ।
ਚੱਲ ਕੋਈ ਨਾ, ਘਬਰਾਹਟ ਨੂੰ ਦੱਸ ਕੀ, ਸੋਨਾ ਡਿੱਗ ਗਿਆ, ਚਾਬੀ ਡਿੱਗੀ ਐ, ਫਿਰ ਕੀ ਹੋ ਗਿਆ? ਉਹ ਜਿੰਦਾ ਭੰਨ ਕੇ ਹੋਰ ਲਾ ਦਿਆਂਗੇ।
ਦੋ ਹੋਰ ਤੀ ਨਾਲ ਆ, ਐ ਨਹੀਂ ਪਤਾ ਕਾਹਦੀਆਂ ਤੀ ਉਹ।
ਉਹ ਟਰੰਕ ਜੇ ਦੀਆਂ ਸੀ ਉਹ, ਹੋਰ ਕਾਹਦੀਆਂ ਸੀਗੀਆਂ?
ਅੱਛਾ, ਚੱਲ ਉਹਦੇ ਮਾਰਾਂ ਦੋ ਹਥੌੜੀਆਂ ਉਹਦੇ ਲੱਗਣਗੀਆਂ ਫਿਰ, ਹੋਰ ਕੀ ਇਲਾਜ ਹੈ।
ਜਿਹਦੇ ਚ ਕਾਗਜ਼ ਪੱਤਰ ਪਿਆਗਾ।
ਇਹ ਤਾਂ ਪੁੱਤ ਵਧੀਆ ਕੀਤਾ ਤੁਸੀਂ ਕੰਮ, ਜਿਹੜੀਆਂ ਟੁੰਮਾਂ ਰੱਖ ਲਈਆਂ। ਤੁਹਾਡਾ ਚਾਚਾ ਵੀ ਤੁਹਾਡੇ ਹੱਕ 'ਚ ਹੈਗਾ।
ਲੈ ਹੋਰ।
ਸਾਰੀਆਂ ਫੜਾਤੀਆਂ ਤੁਹਾਨੂੰ?
ਪ੍ਰੀਤ, ਸਾਰੀਆਂ ਨਹੀਂ ਹੈਗੀਆਂ, ਮੈਨੂੰ ਐ ਲੱਗਦਾ ਦੇਖੀ ਜਿਵੇਂ ਵੀ ਘੱਟ ਹੋਣ ਟੂਮਾਂ ਜਿਹੜੀਆਂ ਮੈਂ ਦੇਖੀਆਂ ਸੀ।
ਮੈਂ ਇਹੀ ਸੋਚੀ ਜਾਂਦੀ ਸੀ। ਤੂੰ ਤਾਂ ਮੈਨੂੰ ਕਹਿੰਦੀ ਸੀ ਵੀ ਦੋ ਦੋ ਕੜੇ ਨੇ, ਸੈੱਟ ਹੈਗਾ ਤੇ ਨਾਲ ਝੁਮਕੇ ਨੇ।
ਹੋਰ ਜਿਹੜੀਆਂ ਮੈਂ ਦੇਖੀਆਂ ਸੀਗੀਆਂ ਉਹ ਤਾਂ ਇੰਨੀਆਂ ਸੀ। ਹਾਂ।
ਉਹ ਤਾਂ ਕੜਾ ਹੀ ਇੱਕ ਹੈਗਾ, ਨਾਲ ਝੁਮਕੇ ਤਾਂ ਹੈ ਹੀ ਨਹੀਂ।
ਫੇਰ ਮੈਨੂੰ ਤਾਂ ਲੱਗਦਾ ਬਈ ਜਾਂ ਤਾਂ ਚਾਚੇ ਤੋਂ ਡਿੱਗ ਗਿਆ ਹੋਣਾ ਉਹਦੇ ਵਿੱਚ ਪੇਟੀ 'ਚ।
ਨਹੀਂ, ਗੱਲ ਸੁਣੋ ਕਮਲ ਗਿਓ, ਜਿਹੜਾ ਤੁਹਾਡੇ ਹੱਥ ਲੱਗਿਆ ਉਹਨੂੰ ਤਾਂ ਸਾਂਭ ਕੇ ਰੱਖਿਓ, ਕਿਤੇ ਕਿਤੇ ਗਮਾ ਦੋ।
ਉਹ ਤਾਂ ਸਾਂਭ ਲਿਆ। ਉਹ ਤਾਂ ਸਾਂਭ ਲਿਆ ਪ੍ਰੀਤ।
ਹਾਂ,
ਜਾਂ ਤਾਂ ਯਾਰ ਚਾਚੇ ਨੇ ਵਿੱਚ ਕੱਢਣ ਵੇਲੇ ਡੇਗ ਤੇ ਹੋਣੇ।
ਹਿੱਸਾ ਕਦੋਂ ਵੰਡਾਂਗੇ ਆਪਾਂ, ਇਹ ਦੱਸ।
ਹਿੱਸਾ ਤਾਂ ਵੰਡ ਲਾਂਗੇ, ਹੁਣ ਜੇ ਇੱਧਰ ਉੱਧਰ ਜਾਵਾਂਗੇ ਫੇਰ ਹੀ ਵੇਚ ਕੇ ਆਵਾਂਗੇ। ਨਾਲੇ ਕੋਈ ਬਹਾਨਾ ਲਾ ਕੇ ਜਾਣਾ ਬੂ
ਚਾਬੀ ਕਿਹਦੇ ਕੋਲੇ ਆ?
ਨਹੀਂ, ਵੇਚਣ ਦੀ ਕੀ ਲੋੜ ਹੈ, ਰੱਖ ਲੈਣੇ ਸਾਂਭ ਕੇ, ਸੋਨਾ
ਚੱਜ ਦਾ।
ਨਹੀਂ, ਚਾਬੀ ਕਿਹਦੇ ਕੋਲੇ ਆ?
ਮਹਿੰਗਾ ਹੋ ਜਾਂਦਾ ਹੈ।
ਬੌਲੀਏ ਜੇ ਕਿਤੇ ਫੜੇ ਗਏ ਫੇਰ?
ਇਹ ਨਹੀਂ ਸੁਣਦੀਆਂ।
ਜੇ ਆਪਦਾ ਨਵਾਂ ਕਰਾਇਆ ਐਂ ਤਾਂ ਕਹਿ ਦਾਂਗੇ ਵੀ ਸਾਡੇ ਪੇਕੇ ਨੇ ਕਰਾਇਆ ਸਾਨੂੰ।
ਚਲ ਆਹੋ ਨਾ, ਐ ਕਰਾਂਗੇ।
ਹਾਂ,
ਆ, ਮੈਂ ਤੁਹਾਨੂੰ ਐ ਕਹਿੰਦੀ ਆ ਵੀ ਚਾਬੀ ਕਿਹਦੇ ਕੋਲੇ ਆ?
ਹਾਂ।
ਚਾਬੀ ਤਾਂ ਚਾਚੇ ਕੋਲ ਹੀ ਹੈ।
ਚਾਚੇ ਕੋਲ ਹੈ?
ਹੂੰ।
ਮਾਂ ਤਾਂ ਤੈਨੂੰ ਫੜਾ ਦਿੱਤੀ ਚਾਚੇ ਨੇ।
ਚੱਲ ਐ।
ਚਾਚੇ ਨੂੰ ਮੈਂ ਕਹਿਤਾ ਸੀ,
ਹਾਂ।
ਹਾਂ
ਮੈਂ ਜਦੋਂ ਬਾਹਰੋਂ ਆਏਗਾ ਨਾ, ਉਹ ਤੋਂ ਬਾਅਦ ਤੂੰ ਐਂ ਕਰੀਂ, ਕਹਿਦੀ ਵੀ ਮੈਥੋਂ ਤਾਂ ਚਾਬੀ ਡਿੱਗੀ, ਕਹਿੰਦਾ ਮੈਂ ਆਪੇ ਲਾ ਦੂੰ ਸਕੀਮ।
ਅੱਛਾ, ਫਿਰ ਮੈਂ ਕਿਹਾ ਤਾਂ ਹੈਗਾ ਤੇ ਮੈਂ Lovepreet ਦੇ ਸਰਾਣੇ ਧਰ ਦੂੰਗਾ।
ਸਰਾ ਆਪਾਂ ਤਾਂ ਸਰਾਣੀ ਧਰਾਂਗੇ,
ਹਾਂ।
ਹਾਂ,
ਚਾਬੀ ਤਾਂ ਆਪਾਂ ਨੂੰ ਫੜਾਊਗਾ ਉਹ, ਪਰ ਉਹ ਤਾਂ ਇਹੀ ਕਹੂਗਾ ਵੀ ਚਾਬੀ ਡਿੱਗੀ ਬਈ, ਬਾਅਦ ਚ ਲਾਪੀ ਦੇ
ਅੱਛਾ।
ਡਿੱਗ ਪਈ। ਹਾਂ ਹਾਂ,
ਸਰਾਣੀ ਉੱਥੇ ਹੋਊਗੀ।
ਹਾਂ।
ਬੌਲੀ ਐਂ ਦੇਖ ਤੂੰ। ਹਾਂ
ਅੱਛਾ, ਇਹ ਸਕੀਮ ਖੇਡੀ ਹੈ ਤੁਸੀਂ।
ਹਾਂ,
ਨਹੀਂ, ਬੜੀਆਂ ਤੇਜ਼ ਵਕੀਆਂ, ਸਹੀ ਗੱਲ ਹੈ ਕਿ
ਹਾਂ, ਵਧੀਆ ਹੈਗੀ।
ਮਾਸੀ ਇਹੀ ਹੈ, ਜ਼ਮਾਨੇ ਦੇ ਹਿਸਾਬ ਨਾਲ ਫਿਰ ਤੇਜ਼ ਹੋਣਾ ਪੈਂਦਾ ਹੈ।
ਹਾਂ, ਤੇਜ਼ ਹੋਣਾ
ਉਹੀ ਤਾਂ ਗੱਲ।
ਭੋਲਿਆਂ ਦਾ ਜ਼ਮਾਨਾ ਨਹੀਂ ਅੱਜ ਕੱਲ।
ਪੈਂਦਾ। ਜੇ ਸਿੱਧੀ ਉਂਗਲ ਨਾਲ ਘਿਓ ਨਾ ਨਿਕਲੇ ਨਾ ਤੇ ਟੇਢੀ ਕਰਨੀ ਪੈਂਦੀ ਆ, ਤੁਸੀਂ ਤਾਂ ਟੇਢੀ ਕਰ ਲਈ।
ਹੋਰ ਮਾਂ, ਭੋਲਿਆਂ ਦਾ ਕਿੱਥੇ ਜ਼ਮਾਨਾ ਹੈ, ਤਾਂ ਕਰਕੇ ਤਾਂ ਵੀ ਸਾਨੂੰ ਟੇਢੀ ਉਂਗਲ ਕਰਨੀ ਪਈ, ਹਨਾ ਪ੍ਰੀਤ?
ਹੋਰ ਨਹੀਂ, ਲਾਪੀ ਤਾਂ ਪਤਾ ਕਿੰਨੀ ਤੇਜ਼ ਹੈ, ਉਹ ਤਾਂ ਕਦੇ ਵੀ ਨਹੀਂ ਸੀ ਦੇਣੀ ਚਾਬੀ।
ਹੂੰ। ਕਦੇ ਨਹੀਂ ਦਿੰਦੀ ਹੈਗੀ ਸੀ, ਸਾਡੇ ਨੀ ਹੱਥ ਲੱਗਦੇ ਤੇ ਟੂਮਾਂ ਜਿਹੜੀਆਂ ਲੱਗਦੀਆਂ।
ਹੁਣ ਤੁਸੀਂ ਐਂ ਦੱਸੋ ਵੀ ਕਿੱਥੇ ਉਹਨਾਂ ਨੂੰ ਤੋਲੋਗੀਆਂ, ਕਿੱਥੇ ਕਿਹੜੇ ਸੁਨਿਆਰ ਦੇ ਲੈ ਕੇ ਜਾਓਗੀਆਂ?
ਉਹ ਤਾਂ ਸਾਡਾ ਸੁਨਿਆਰਾ ਹੈਗਾ ਬਰੇਟੇ ਵਾਲਾ, ਆਪੇ
ਅੱਛਾ,
ਉਹ ਲੈ ਜਾਂਗੇ।
ਵਗ ਜਾਂਗੇ। ਮੇਰੀ ਗੱਲ ਸੁਣ, ਮੈਨੂੰ ਤਾਂ ਐਂ ਜਿਹਾ ਵੀ ਸ਼ੱਕ ਪੈਂਦਾ ਅੜੀਏ ਵੀ ਜਿਹੜੀਆਂ ਆਹ ਟੂਮਾਂ ਇੱਕ ਦੋ ਘੱਟ ਨੇ, ਕਿਤੇ ਲਾਪੀ ਨੇ ਤਾਂ ਨੀ ਲੁਕੋ ਰੱਖੀਆਂ।
ਹੂੰ। ਹੂੰ। ਲੈ, ਜਦੋਂ ਬੌਲੀਏ ਕੱਲ ਦੇਖ ਕੇ ਹਟਿਆਂਗੇ, ਉਹ ਤਾਂ ਪੂਰੀਆਂ ਸੀ, ਉਹਨੇ ਵੀ ਇੱਕ ਦਿਨ ਚ ਕੱਢ ਲਈਆਂ ਹੁਣ।
ਲੈ ਬਾਅਦ ਚ ਕੱਢ ਲਈਆਂ ਹੋਣੀਆਂ, ਉਹ ਲੋੜ।
ਆਪਾਂ ਵੀ ਤਾਂ ਇੱਕ ਦਿਨ ਚ ਹੀ ਕੱਢੀਆਂ ਨੇ ਬੋਲੀਏ।
ਨਾ, ਮੈਨੂੰ ਨਹੀਂ ਲੱਗਦਾ ਹੈਗਾ, ਪਰ ਕੋਈ ਪਤਾ ਵੀ ਨਹੀਂ ਹੈਗਾ।
ਤੁਹਾਨੂੰ ਬੜਾ ਪਤਾ ਲੱਗਦਾ, ਸੁਣ ਨਾ ਲਵੇ ਕਿਤੇ।
ਕੋਈ ਪਤਾ ਨਹੀਂ ਕਿਸੇ ਦਿਲ 'ਚ ਕੋਈ ਨਹੀਂ ਵੜਿਆ, ਕਦੋਂ
ਹਾਂ,
ਹਾਂ।
ਕਿਹਦੇ ਅੰਦਰ ਚੋਰ ਜਾਗ ਜੇ ਕੋਈ ਪਤਾ ਨਹੀਂ ਹੁੰਦਾ।
ਕੋਈ ਪਤਾ ਨਹੀਂ ਪੁੱਤ, ਇਹ ਦਿਲ ਬੇਈਮਾਨ ਹੈ, ਕਦੋਂ ਕਿਸੇ ਦਾ
ਹਾਂ
ਨਹੀਂ, ਚਾਚਾ ਤਾਂ ਨੀ ਲੈ ਕੇ ਕਿਤੇ ਕੱਢ ਕੇ?
ਪਾਪੀ ਬਣ ਜੇ।
ਪਰ ਨਾ, ਚਾਚਾ ਤਾਂ ਕਿਉਂ ਕੱਢੂਗਾ ਹਨਾ।
ਨਾ, ਇਹ ਚਾਚੇ ਨੇ ਵਿਚਾਰੇ ਨੇ ਨਾ ਕੁਝ ਕਰਿਆ ਆਪਣੇ ਖਾਤਰ।
ਉਹ ਨਹੀਂ ਕੱਢਦਾ, ਉਹ ਤੁਹਾਨੂੰ ਆਪ ਹੀ ਨਹੀਂ ਸੀ ਦਿੰਦਾ ਫਿਰ।
ਹੁਣ ਤਾਂ ਵਿਚਾਰਾ ਇੰਨਾ ਗਰਮੀ ਚ ਮਰਿਆ।
ਉਦੋਂ ਤਾਂ ਆਪੇ ਕਹਿੰਦੀ ਸੀ ਤੂੰ।
ਹਾਂ,
ਚਲੋ ਤੁਸੀਂ ਕਰੋ ਗੱਲਾਂ, ਮੈਂ ਭਾਂਡੇ ਪਏ ਨੇ ਮਾੜੇ ਜਿਹੇ, ਉਹ ਮਾਂਜ ਲਾਂ।
ਹੋਰ ਹਨਾ। ਚਲ ਮਾਂ ਜੀ ਛੇਤੀ
ਚੱਲ ਚੰਗਾ, ਮਾਂ ਜਾ,
ਹੂੰ, ਚੰਗਾ।
ਆ ਜੀ ਫਿਰ ਉਰੀ।
ਲੰਘ ਜਾ।
ਇਹ ਕੀ ਹੋ ਗਿਆ?
ਮੈਂ ਤਾਂ ਤੈਨੂੰ ਐਂ ਕਹਿੰਦੀ ਆ, ਕਿਤੇ ਇਹ ਸਾਰੀਆਂ ਨਾ ਰੱਖ ਕੇ ਬਹਿ ਜੇ।
ਐ ਕਿਵੇਂ ਰੱਖ ਲੂਗੀ ਕਿਆ?
ਹਾਂ ਹਾਂ,
ਐ ਨਹੀਂ ਰੱਖ ਸਕਦੀ ਹੈਗੀ, ਜਿੰਨੀ ਹੁਸ਼ਿਆਰ ਉਹ ਹੈ ਨਾ, ਉਹ ਤੋਂ ਦੁੱਗਣੀ ਹੁਸ਼ਿਆਰ ਆ ਫਿਰ ਮੈਂ ਵੀ।
ਉਹ ਫਿਰ ਪਹਿਲਾਂ ਵਾਲੀ, ਉਹ ਪਹਿਲਾਂ ਵਾਲੀ ਗੱਲ ਵੀ ਦਿਲ ਬੇਈਮਾਨ ਹੋਣ ਲੱਗਿਆ ਕਿਹੜਾ ਟਾਈਮ ਲਾਉਂਦਾਗਾ।
ਹਾਂ। ਲੈ, ਐ ਤਾਂ ਕਿਵੇਂ ਹੋ ਜਾਊਗਾ, ਮੈਂ ਰੌਲਾ ਨਹੀਂ ਪਾ ਦੂੰਗੀ ਸਾਰੇ ਕਿਤੇ ਫਿਰ, ਐ ਰੱਖੂਗੀ ਜੇ।
ਹਾਂ, ਜੇ ਰੌਲਾ ਪਾ ਦੇਂਗੇ ਤੇਰੇ ਕੋਲੇ ਵੀ ਨਹੀਂ ਰਹਿਣੀਆਂ ਜਿਹੜੀਆਂ ਰਹਿਣੀਆਂ ਨੇ।
ਫਿਰ ਕੋਈ ਨਾ, ਫਿਰ ਰਹਿਣੀ ਇਹਦੇ ਕੋਲ ਵੀ ਨਹੀਂ, ਕੱਲੀ ਨੂੰ ਨਹੀਂ ਪਰ ਰੱਖਣ ਦਿੰਦੀ ਹੈਗੀ, ਲਊ ਬਰੋਬਰ ਦਾ ਹਿੱਸਾ ਨਾਲ।
ਹਾਂ, ਇਹ ਗੱਲ ਦਾ ਖਿਆਲ ਰੱਖੀ ਚੰਗਾ।
ਹਾਂ, ਐ ਕਿਵੇਂ ਬੌਲੀਆਂ ਲੈ ਊਈਂ ਤੁਰੀ ਫਿਰਦੀਆਂ ਹੈ ਮੈਂ।
ਹਾਂ, ਪਤਾ ਤੈਨੂੰ ਕਿੰਨੀਆਂ ਟੁੰਮਾਂ ਨੇ?
ਪਤਾ ਹੈ ਮੈਨੂੰ, ਦੇਖ ਲਈਆਂ ਸੀਗੀਆਂ ਮੈਂ।
ਅੱਛਾ।
ਗਿਣੀਆਂ ਸੀ ਦੋਨਾਂ ਨੇ ਬੈਠ ਕੇ, ਪਰ ਉਹ ਜਿਹੜੀ ਚੂੜੀ ਸੀ ਉਹਦੇ ਵਿੱਚ, ਦੋ ਚੂੜੀਆਂ ਸੀ ਦੇਖ, ਇੱਕ ਘੱਟ ਸੀ ਉਹਦੇ ਵਿੱਚੋਂ, ਇੱਕ ਦੋ ਸਮਾਨ ਘੱਟ ਸੀਗਾ।
ਫੇਰ ਤਾਂ ਠੀਕ ਹੈ। ਉਹ ਤਾਂ ਜਾਂ ਤਾਂ ਵਿੱਚ ਡਿੱਗ ਪਿਆ ਜਾਂ ਕੁੜੀ ਨੇ ਚੱਕ ਲਿਆ।
ਜਾਂ ਤਾਂ ਉਹ ਮਿਲਾ ਚਾਚੇ ਤੋਂ ਜਦੋਂ ਚਾਚਾ ਕੱਢਣ ਲੱਗਿਆ ਹੋਣਾ, ਵਿੱਚ ਡਿੱਗ ਗਿਆ ਪੇਟੀ ਦੇ।
ਹਾਂ, ਪੁੱਤ ਖੜੀ ਤਾਂ ਨਹੀਂ?
ਨਾ ਨਾ, ਸੁਣਦੀ ਨਹੀਂ ਹੈਗੀ, ਉਹ ਤਾਂ ਭਾਂਡੇ ਮਾਂਜਣ ਬਾਗੀ।
ਹਾਂ।
ਨਹੀਂ, ਇੰਨੀ ਬੇਈਮਾਨ ਨਹੀਂ ਹੈਗੀ ਉਹ ਦਿਲ ਦੀ।
ਅੱਛਾ।
ਨਹੀਂ ਫਿਰ ਮੇਰੇ ਨਾਲ ਕਾਹਤੋਂ ਰਲਦੀ ਉਹ ਹੈ?
ਅੱਛਾ।
ਅਹੀ ਜੀ ਨਹੀਂ ਹੈਗੀ ਨਾ ਨਾ।
ਨਾਲ ਤਾਂ ਉਹ ਲਾਲਚ ਪਿੱਛੇ ਰਲੀ ਆ। ਤੂੰ ਕਮਲੀ ਹੋ ਗਈ?
ਨਹੀਂ ਨਹੀਂ, ਫਿਰ ਐ ਤਾਂ ਉਹ ਵੀ ਡਰਦੀ ਐ ਵੀ ਜੇ ਮੈਂ ਇਕੱਲੀ ਰੱਖੂੰਗੀ ਵੀ ਜੱਸੀ ਰੌਲਾ ਪਾ ਦੂਗੀ ਸਾਰੇ ਕਿਤੇ। ਐ ਨਹੀਂ ਇਕੱਲੀ ਰੱਖ ਸਕਦੀ ਹੈਗੀ, ਹੁਣ ਟੈਨਸ਼ਨ ਲਈ ਜਾਂਦੀ ਐ।
ਆਏ ਆ ਨਾ, ਕਿਤੇ ਵੱਡੀ ਚੀਜ਼ ਆਪ ਰੱਖ ਲਿਓ, ਰਾਣੀ ਹਾਰ ਕਹਿੰਦੀ ਸੀ ਜਿਹੜਾ।
ਐ ਕਿਵੇਂ ਰੱਖ ਲੂਗੀ? ਦੋਨੇ ਬਰੋਬਰ ਦਾ ਹਿੱਸਾ ਲਵਾਂਗੇ, ਫਿਰ ਬਰੋਬਰ ਦਾ ਹਿੱਸਾ ਉਹ ਤਲਾ ਕੇ ਲਿਆਵਾਂਗੇ ਤੇ ਸੁਨਿਆਰੇ ਕੋਲੇ ਫੇਰ ਲਵਾਂਗੇ।
ਹਾਂ, ਚੱਲ ਚੰਗਾ, ਚੁੱਪ ਕਰ ਹੁਣ।
ਹਾਂ।
ਆਇਆ ਡੈਡੀ।
ਆ ਗਿਆ। ਕਿਵੇਂ ਐ ਜੇ ਬੈਠੋ ਤੁਸੀਂ ਤਾਂ ਭੈਣ ਭਾਈ?
ਬਸ ਸਲਾਹ ਜੀ ਕਰ ਖੜਿਆ ਕੋਈ।
ਕਾਹਦੀਆਂ ਸਲਾਹਾਂ ਲੱਗ ਗਏ ਹੁਣ ਮੈਥੋਂ ਬਿਨਾਂ?
ਸਲਾਹ ਤਾਂ ਕਾਹਦੀ ਕਰਨੀ ਐ, ਬਸ ਐਂ ਸੀਗਾ, ਭੈਣ ਕਹਿੰਦੀ ਮੈਂ ਵਗ ਜਾਂਦੀ ਆ ਭਾਈ, ਹੋਰ ਕੀ ਆ, ਇੱਥੇ ਕਿਹੜਾ ਮੈਨੂੰ ਕੋਈ ਜਰਦਾ।
ਹਾਂ,
ਮੈਂ ਕਿਹਾ ਵੀ
ਜੇ ਤਾਂ ਭਾਈ ਜਰਨ ਵਾਲੀ
ਮੈਂ ਕਿਹਾ ਚੱਲ ਮੈਂ ਕੱਲ ਨੂੰ ਵਗ ਜੂੰਗੀ, ਨਾਲੇ ਉਰੇ ਰੋਜ਼ ਚਾਬੀ ਪਿੱਛੇ ਕਲੇਸ਼ ਹੁੰਦਾ ਹੈ, ਕੀ ਫਾਇਦਾ ਹੈ?
ਉਹ ਚਾਬੀ ਚੂਬੀ ਵਾਲਾ ਕਲੇਸ਼ ਤਾਂ ਭਾਈ ਦੇਖ ਨਿਬੜ ਗਿਆ ਹੁਣ ਜਮੀ।
ਕਿਵੇਂ?
ਉਹ ਤਾਂ ਤੇਰੇ ਚਾਚੇ ਨੂੰ ਫੜਾਤੀ ਸੀ ਮੈਂ, ਉਹਨੂੰ ਕਹਿੰਦਾ ਮੈਨੂੰ ਫੜਾ ਦੇ, ਤੇਰੇ ਕੱਪੜੇ ਕੁੱਪੜੇ ਧੋਂਦੀਆਂ ਕੱਢ ਲੈਣਗੀਆਂ, ਮੈਂ ਉਹਨੂੰ ਫੜਾਤੀ। ਉਹ ਰਾਤ ਸਿੱਟ ਸਿੱਟਿਆ ਆ।
ਹਾਂ, ਉਹ ਤਾਂ ਮੈਥੋਂ ਹੀ ਹੈ।
ਚਾਬੀ ਸਿੱਟਤੀ।
ਹਾਂ, ਚਾਬੀ ਉਦੋਂ ਬਾਅਦ ਤਾਂ ਮੈਨੂੰ ਫੜਾਤੀ ਸੀ ਉਹਨੇ।
ਡੈਡੀ, ਮੈਂ ਕੀ ਕਿਹਾ ਸੀ ਤੁਹਾਨੂੰ? ਫੜਾਤੀ ਸੀ ਉਦੋਂ ਬਾਅਦ? ਫਿਰ ਤੁਸੀਂ ਮੈਨੂੰ ਕਿਉਂ ਨਹੀਂ ਫੜਾਈ ਹੈਗੀ?
ਹਾਂ, ਮੈਨੂੰ ਫੜਾਤੀ ਸੀ। ਉਹ ਮੈਂ ਕਿਹਾ ਚੱਲ ਮੈਂ ਫੜਾ ਦੂੰਗਾ, ਮੈਂ ਉੱਥੇ ਪੈ ਗਿਆ। ਉਦੋਂ ਬਾਅਦ ਉਹ ਮੈਨੂੰ ਕਹਿੰਦਾ ਤੇਰਾ ਕਹਿੰਦਾ ਕੱਪੜੇ ਕੁੱਪੜੇ ਧੋਂਦੀਆਂ ਨੇ, ਕਹਿੰਦਾ ਫਿਰ ਕੱਢ ਲੈਣਗੀਆਂ। ਮੈਂ ਕਿਹਾ ਹਾਂ ਵੀ ਗੱਲ ਸਹੀ ਆ। ਉਹਨੂੰ ਫੜਾਤੀ ਮੈਂ ਚਾਬੀ, ਮੈਂ ਕਿਹਾ ਚੱਲ ਦੇਈ ਨਾ ਕਿਸੇ ਨੂੰ। ਉਹ ਰਾਹ 'ਚ ਸਿੱਟਿਆ ਉੱਥੇ, ਫੋਨ ਫਾਨ ਆਇਆ ਘਰੇ
ਦੇਖ ਲੈ,
ਹਾਂ,
ਉੱਥੇ ਖੇਤ, ਫੋਨ ਸੁਣਦੇ ਨੇ ਨਾਲ ਹੀ ਚਾਬੀ ਸਿੱਟਤੀ।
ਪਰ ਕਿਹਾ ਨੀ ਵੀ ਮਾੜਾ ਲੱਭੇ ਲੱਭਣ ਹੈਗਾ ਤਾਂ ਚਾਬੀ।
ਕਹਿੰਦਾ ਮੈਨੂੰ ਤਾਂ ਦਿਸੀ ਨਹੀਂ ਉੱਥੇ, ਲੱਭੀ ਨਹੀਂ, ਤੂੰ ਦੇਖ ਆਈ ਮਾਰਿਆ ਹੀ ਗੇੜਾ ਭਾਈ। ਮੈਂ ਕਿਹਾ ਉਹ ਇੱਕ ਹੋਰ ਗੱਲ ਹੋ ਗਈ ਵਧੀਆ, ਕੀ ਲੱਭ ਕੇ ਕਰਨੀ ਆ, ਵਧੀਆ ਹੀ ਹੋ ਗਿਆ, ਫਾਹਾ ਵੱਢਿਆ ਗਿਆ, ਨਹੀਂ ਰੋਜ਼ ਇੱਥੇ
ਹਾਂ,
ਗੱਲ ਉਹ ਨਹੀਂ ਹੈਗੀ ਡੈਡੀ, ਹੁਣ ਤੇ ਇਹਨਾਂ ਨੂੰ ਬਹਾਨੀ ਮਿਲ ਗਿਆ, ਚਾਬੀ ਨਹੀਂ ਹੈਗੀ, ਜਿੰਦਾ ਤੋੜ ਦੇਣਗੀਆਂ ਫਿਰ।
ਕਲੇਸ਼ ਹੁੰਦਾ ਸੀ। ਐਂ ਕਿਵੇਂ ਤੋੜ ਦੇਣਗੀਆਂ ਜਿੰਦਾ?
ਉਹ ਤੋੜਨਗੇ ਜਿੰਦਾ, ਹੁਣ ਪਤਾ ਹੀ ਹੈ।
ਲੱਤਾਂ ਨਹੀਂ ਤੋੜ ਦੂੰ ਮੈਂ। ਲੈ
ਐਂ ਤਾਂ ਕਿਵੇਂ ਤੋੜ ਦੇਣਗੇ ਬਾਈ ਫਿਰ ਜਿੰਦਾ? ਛੱਤਰ ਨਹੀਂ ਖਾਣਗੀਆਂ ਮੈਥੋਂ, ਜਿੰਦਾ ਤੋੜਨ ਦੀ ਆ ਗਈ ਹਿੰਮਤ ਇਹਨਾਂ ਦੀ।
ਐਂ ਤਾਂ ਕੱਲ ਨੂੰ ਹੋਰ ਕੁਛ ਕਹਿਣਗੀਆਂ ਫਿਰ ਇਹ।
ਹਾਂ,
ਚਾਬੀ ਗਵਾਚ ਗਈ ਭਾਈ, ਜਿੱਦੇ ਲੋੜ ਹੋਈ ਖੋਲ ਲਾਂਗੇ।
ਸਿਆਣਾ ਬਹਿਣਾ ਚਾਚਾ, ਦੱਸ ਚਾਬੀਆਂ ਖੋਂਦਾ ਫਿਰਦਾ ਲੈ। ਉਹੀ ਗੱਲ ਕਰਤੀ ਜਵਾਕਾਂ ਵਾਲੀ।
ਕਮਾਲ ਦੀ ਗੱਲ ਆ ਲੈ। ਹਾਂ,
ਉਹ ਗੌਰ ਤਾਂ ਭਾਈ ਉਹਦੀ ਪਹਿਲੇ ਦਿਨ ਤੋਂ ਇਹੋ ਜੀ ਆ, ਪਰ ਆਹ ਕੰਮ ਚੰਗਾ ਹੀ ਹੋ ਗਿਆ ਮੈਂ ਤਾਂ ਕਹਿੰਦਾ, ਜਿਹੜਾ ਗਵਾਚ ਗਈ ਚਾਬੀ, ਬਸ ਫਾਹਾ ਵੱਢਿਆ ਗਿਆ ਪਰੇ। ਕੋਈ ਆਪਾਂ ਕਿਹੜਾ ਕੱਢਣਾ ਉਹ ਚੋਂ ਕੁਛ, ਜਿੰਦਾ ਲੱਗਿਆ ਹੋਇਆ ਬਸ ਲੋੜ ਹੀ ਨਹੀਂ।
ਆਹੋ, ਉਹ ਤਾਂ ਚਲੋ ਲੋੜ ਨਹੀਂ ਸੀਗਾ। ਗੱਲ ਤਾਂ ਐ ਵੀ ਉਹ ਹੁਣ ਜਿਹੜੀਆਂ ਭੂਤਨੀਆਂ ਹੈਗੀਆਂ ਨੇ, ਉਹਨਾਂ ਕਦੇ ਮੁੱਦਾ ਚੱਕ ਲੈਣਾ ਵੀ ਜੇ ਚਾਬੀ ਖੋ ਗਈ ਭਾਈ ਜਿੰਦਾ ਤੋੜੋ।
ਐਂ ਕਿਵੇਂ ਤੋੜੋ ਜਿੰਦਾ?
ਹੁਣ ਕੋਈ ਨਾ ਕੋਈ ਸਮਾਨ ਇਹਨਾਂ ਨੇ ਬਹਾਨਾ ਮਾਰ ਹੀ ਲੈਣਾ ਵੀ ਕੱਢਣਾ ਹੈ। ਪਹਿਲਾਂ ਚਾਬੀ ਲੈ ਕੇ ਕੱਢ ਲੈਂਦੀਆਂ ਸੀ, ਹੁਣ ਬਿਨਾਂ ਚਾਬੀ ਤੋਂ ਕਹਿਣਗੇ ਜਿੰਦਾ ਤੋੜਨਾ ਪਊਗਾ, ਮੁੜ ਕੇ ਉਰੇ ਕਿਸੇ ਨੇ ਜਿੰਦਾ ਨੀ ਲਿਆ ਕੇ ਲਾਉਣਾ 10 ਰੁਪਏ ਵਾਲਾ ਬਸ।
ਮੇਰੀ ਗੱਲ ਸੁਣ, ਤੂੰ ਖੇਤ ਗੇੜਾ ਮਾਰਿਆ ਹੀ ਉੱਥੇ ਜਿੱਥੇ ਇਹਦੇ ਫੋਨ ਫਾਨ ਜਾਂ ਸੁਣਿਆ ਕੀ ਆ ਉੱਥੇ ਲੱਭ ਜੇ, ਠੀਕ ਹੈ?
ਆਹੋ, ਕਿਹੜਾ ਤਾਂ ਮੈਂ ਜਾਇਆ ਹੂੰ।
ਉਹ ਫਿਰ ਇਹਨਾਂ ਨੂੰ ਦੱਸੀ ਵੀ ਨਾ ਵੀ ਲੱਭ ਗਈ।
ਹੁਣ ਡੈਡੀ ਕਿੱਥੇ ਤੇ ਆਊਗੀ ਰੇਤੇ 'ਚ ਮੈਂ ਉਹ ਦੱਸ ਚਾਬੀ?
ਹੁਣ ਥੋੜੀ ਤੇ ਹੁੰਦੀ ਐ।
ਚੱਲ ਕੋਈ ਨਾ ਭਾਈ।
ਕੋਈ ਗੱਲ ਆ, ਟਰੈਕਟਰ ਚੱਲਦੇ ਨੇ ਤੇ ਮਿੱਟੀ ਤਰ੍ਹਾਂ ਵੀ ਹੋਊਗੀ।
ਜੇ ਤਾਂ ਭਾਈ ਤੈਂ ਜਾਣਾ ਜੀ ਸਦਕੇ ਜਾ ਸਕਦੀ ਆ, ਪਰ ਇਹ ਨਾ ਕੋਈ ਵੀ ਤੈਨੂੰ ਇੱਥੇ ਕੋਈ ਬੋਲੂਗਾ। ਬੋਲਣ ਦੀ ਤਾਂ ਇਹਨਾਂ ਦੀ ਮਜਾਲ ਨਹੀਂ ਹੈਗੀ, ਭੌਂਕੀ ਜਾਂਦੀਆਂ ਭੌਂਕੀ ਜਾਣ ਦੇ ਭਾਈ।
ਹਾਂ,
ਚੱਲ ਡੈਡੀ, ਮੈਂ ਤਾਂ ਹੁਣ ਮੈਂ ਕਰਨ ਵੀ ਕੀ ਆਉਣਾ ਉਰੇ, ਤੁਸੀਂ ਦੋਹੇ ਜਣੇ ਜਾ ਕੇ ਮੈਨੂੰ ਮਿਲਿਆ ਆਇਆ ਕਰੋ ਜਦ ਜੀ ਕਰਦਾ ਹੈ।
ਹੈ
ਮੈਂ ਤਾਂ ਉਰੇ ਆਉਣਾ ਹੀ ਨਹੀਂ ਹੈਗਾ ਹੁਣ।
ਲੈ ਤੇਰਾ ਘਰ ਆਉਣਾ ਕਿਉਂ ਨਹੀਂਗਾ?
ਮੇਰਾ ਕਾਹਦਾ ਘਰ ਰਹਿ ਗਿਆ ਡੈਡੀ? ਗੱਲ ਗੱਲ ਤੇ ਤਾਂ ਮੈਨੂੰ ਕਹਿ ਦਿੰਦੀਆਂ ਨੇ ਉਹ। ਨਾਲੇ ਉਹੀ ਗੱਲ ਬਈ, ਮੇਰੇ ਉਰੇ ਬੈਠਣ ਦੇ ਕਾਰਨ ਘਰ 'ਚ ਕਲੇਸ਼ ਹੀ ਹੁੰਦਾ ਹੈ। ਮੈਂ ਤਾਂ ਕਦੇ ਵੀ ਨਹੀਂ ਚਾਹਿਆ ਵੀ ਮੇਰੇ ਭਾਈਆਂ ਦਾ ਘਰ ਖਰਾਬ ਹੋਵੇ।
ਆ ਮੈਨੂੰ ਤਾਂ
ਤੇਰੇ ਕਾਰਨ ਕਲੇਸ਼ ਕਾਰਨ ਹੁੰਦਾ, ਇਹ ਤਾਂ ਹੈ ਹੀ ਉਹੀ ਗੱਲ ਆ, ਨਪੁੱਤਿਆਂ ਦੀ ਇਹੋ ਜਿਹੀਆਂ ਨੇ।
ਉਹ ਮੈਨੂੰ ਤਾਂ ਐ ਸੀ, ਮੈਂ ਕਿਹਾ ਉਹ ਇਹਦੀ ਮਾਂ ਆਈ ਆ, ਮਾੜਾ ਮੋਟਾ ਕੁਛ ਸਮਝਾ ਕੇ ਜਾਊਗੀ। ਉਹ ਬਲਦੀ ਤੇ ਤੇਲ ਹੋਰ ਪਾ ਕੇ ਤੁਰ ਗਈ।
ਤੇਲ ਜੀ ਤੇਲ, ਉਹ ਤਾਂ ਸਿਰੇ ਦੀ ਉਹੀ ਗੱਲ ਆ ਫਿਰ।
ਆ ਵੀ ਉੱਤਿਆ ਹੋਇਆ ਇਹਨਾਂ ਦਾ, ਉਹੇ ਜੀ ਮਾਂ ਉਹੇ ਜੀਆਂ ਧੀਆਂ।
ਮੈਂ ਕਿਹਾ ਚੱਲ ਉਹੀ ਗੱਲ ਆ, ਭਾਬੀਆਂ ਦੀ ਮਾਂ ਵੀ ਚੱਲ ਆਪਦੀ ਮਾਂ ਵਰਗੀ ਹੁੰਦੀ ਹੈ। ਮੈਂ ਕਿਹਾ ਚੱਲ ਸਿਆਣੀ ਬਿਆਣੀ ਹੈ ਭਈ, ਆਪਦੇ ਤਾਂ ਮਾਂ ਨਹੀਂ ਹੈਗੀ, ਕੋਈ ਗੱਲ ਰਾਹ ਪਾਊਗੀ। ਹੁਣ ਤਾਂ ਪੁੱਠੀਆਂ ਬੜਤਾਂ ਪੜਾਤੀਆਂ।
ਉਹ ਤਾਂ ਸ਼ਰਮ ਹੀ ਨਹੀਂ ਮੰਨੀ ਬੋਲਦੀ ਨੇ ਵੀ ਕੀ ਮੂੰਹ 'ਚ ਲਫ਼ਜ਼ ਕੱਢ ਰਹੀ ਹੈ, ਕੀ ਨਹੀਂ ਕੱਢ ਰਹੀ। ਉਹ ਤਾਂ ਬਾਪ ਨਹੀਂ ਦੇਖਦੀ, ਕੁਛ ਹੋਰ ਨਹੀਂ ਦੇਖਦੀ, ਤਰ੍ਹਾਂ ਤਰ੍ਹਾਂ ਦਾ ਬੋਲੀ ਗਈ ਆ ਉਹ।
ਮੇਰਾ ਜੀ ਕਰਦਾ ਵੀ ਧੌਣ ਚ ਮਾਰਾਂ ਮੁੱਕੀ ਗੱਲ ਕਰ, ਫੇਰ ਐ ਵੀ ਅਗਲਾ ਕਹਿੰਦਾ ਯਾਰ ਵੀ ਉਹ ਕੁੜਮਣੇ ਕੁੱਟਤੀ, ਫਿਰ ਭੈੜੇ ਲੱਗਦੇ ਆ।
ਉੱਠ ਤੇ ਉਹੀ ਗੱਲ ਹੈ ਹਜੇ। ਚਲੋ ਮੁੰਡਾ ਸਿਆਣਾ ਮੇਰੇ ਵਾਲਾ ਸਾਲਾ, ਉਹ ਸਿਆਣਾ ਹਜੇ, ਉਹ ਘੂਰੀ ਗਿਆ ਚੱਲ ਪਏ ਟਾਈਮ ਤੇ।
ਹੈ ਉਹਦੀ ਕਿਹੜਾ ਸ਼ਰਮ ਮੰਨੀ ਐ, ਸੁਣੀ ਨਹੀਂ ਉਹਦੀ ਗੱਲ।
ਉਹਦੀ ਕਿਹੜਾ ਸੁਣਦੀ ਐ? ਨਾ ਨਾ, ਉਹਦੀ ਕੀ ਸੁਣਦੀ ਹੈ?
ਤੇ ਹੁਣ ਭਾਈ ਕੰਮ ਕੁੰਮ ਕਰਾਇਆ ਕਿ ਤੈਂ ਆਪ ਹੀ ਕਰਿਆ ਕੱਲੀ ਨੇ?
ਸਾਰਾ ਮੈਂ ਹੀ ਕਰਿਆ, ਬਸ ਭਾਂਡੇ ਰਹਿ ਗਏ ਮਾਂਜਣ ਵਾਲੇ ਮਾਂਜਦੀ ਆਂ। ਅੱਜ ਤਾਂ ਮੈਂ ਤੁਹਾਡੇ ਕਰੀ ਜੰਨੀ ਆ ਕੰਮ, ਕੱਲ ਨੂੰ ਕੌਣ ਕਰੂਗਾ ਤੁਹਾਡੇ ਕੰਮ? ਐ ਉਹਨਾਂ ਨੂੰ ਸਿਰ 'ਚ ਗਲੀਆਂ ਕਰਾ ਲਓ ਉਹਨਾਂ ਤੋਂ ਤੁਸੀਂ।
ਇਹਨਾਂ ਦਾ ਹੱਲ ਤਾਂ ਭਾਈ ਕਰਨਾ ਪਊਗਾ ਕੋਈ।
ਕਰਨਾ ਪਊਗਾ।
ਹੈ ਹੋਰ ਕੀ, ਇਹਦੇ ਨਾਨਕੇ ਨੂਨਕਿਆਂ ਨੂੰ ਸੱਦ ਕੇ ਕਿਰਾਂ ਕਹਿ ਕੋਈ ਗੱਲਬਾਤ ਜਾਂ ਫੋਨ ਤੇ ਗੱਲ ਕਰਕੇ ਸਮਝਾ ਕੇ ਜਾਓ ਭਾਈ ਇਹਨਾਂ ਨੂੰ, ਤੇ ਨਹੀਂ ਤੋਰ ਪਰੇ ਯਾਰ, ਫਿਰ ਬੈਠੀਆਂ ਰਹਿਣਗੀਆਂ ਉੱਥੇ, ਜਿੱਦੇ ਸੁਧਰ ਗਈਆਂ ਉਦੋਂ ਆ ਜਾਣਗੀਆਂ।
ਹੋਰ ਹੱਲ ਹੀ ਨਹੀਂ ਕੋਈ। ਉੱਦੇ ਆ ਜਾਣਗੀਆਂ
ਉਹ ਦੂਜੇ ਨਾਲ ਵੀ ਕਰਦਾ ਮੈਂ ਫੋਨ ਤੇ ਗੱਲ।
ਮੈਨੂੰ ਤਾਂ ਐਂ ਵੀ ਲੱਗਦਾ ਕਿਤੇ ਇਹਨਾਂ ਨੇ ਉਹੀ ਨਾ ਆਪੇ ਚਾਬੀ ਚੂਬੀ ਇੱਧਰ ਕਰਤੀ ਹੋਵੇ।
ਤਾਂ ਦੇਖਾਂ।
ਨਾ ਪੁੱਤ, ਚਾਬੀ ਤਾਂ ਤੇਰੇ ਚਾਚੇ ਕੋਲੇ ਸੀਗੀ, ਮੈਂ ਇੱਥੋਂ ਲੈ ਕੇ ਗਿਆ ਉਹ, ਉਹਨੇ ਸਿੱਟੀ ਆ ਕਿਤੇ।